ਇੱਕ ਮਦਰ ਤੇ ਫਾਦਰ ਨੇ ਆਪਣੇ ਬੱਚੇ ਐਸ ਕਰਕੇ ਮਾਰ ਦਿੱਤੇ ਸੀਗੇ। ਉਹ ਕਹਿੰਦੇ ਅਸੀਂ ਗਰੀਬ ਬੜੇ ਹਾਂ, ਅਸੀਂ ਇਹਨਾਂ ਨੂੰ ਖਵਾ ਨਹੀਂ ਸਕਦੇ, ਪਿਆ ਨਹੀਂ ਸਕਦੇ। ਉਹ ਬੱਚਾ ਇਕੱਲਾ ਗਿਆ ਸੀਗਾ ਤੇ ਇੰਨਾ ਉਹ ਡਰ ਗਿਆ ਤੇ ਉਹਨੇ ਘਰ ਆ ਕੇ ਤੇ ਜਿਹੜਾ ਸੁਸਾਈਡ ਕਰ ਲਿਆ। ਬਾਲਟੀ 'ਚ ਪਾ ਕੇ ਤੁਸੀਂ ਡੰਪ ਯਾਰਡ ਦੇ ਵਿੱਚ ਛੱਡ ਗਏ ਹੋ ਤੇ ਉਹ ਬੱਚਾ ਜਿਹੜਾ ਆਪਣੀ ਜਿਹੜੀ ਆ ਉਹ ਜਿਹੜਾ ਉੱਥੇ ਹੀ ਉਹਨੇ ਦਮ ਤੋੜ ਦਿੱਤਾ। ਪਿਓ ਨੇ ਜਿਹੜਾ ਦੋ ਬੱਚਿਆਂ ਦਾ ਕਤਲ ਕਰ ਦਿੱਤਾ ਕਿ ਉਹ ਕਹਿੰਦਾ ਕਿ ਹੁਣ ਇਹਨਾਂ ਦੀ ਮਾਂ ਨਹੀਂ ਰਹੀ ਤੇ ਮੈਂ ਕੀ ਕਰਾਂਗਾ ਇਹਨਾਂ ਨੂੰ ਪਾਲ ਕੇ। ਤੇ ਪਿਓ ਨੇ ਆਪਣੇ ਚਾਰ ਬੱਚਿਆਂ ਨੂੰ, ਚਾਰ ਪਤਾ ਨਹੀਂ ਬੇਟੀਆਂ ਸੀਗੀਆਂ ਜਾਂ ਚਾਰ ਬੱਚੇ ਸੀਗੇ, ਉਹਨਾਂ ਨਾਲ ਰੇਲਵੇ ਲਾਈਨ ਤੇ ਜਾ ਕੇ ਜਿਹੜਾ ਸੁਸਾਈਡ ਕਰ ਲਿਆ। ਪਰ ਜਿਹੜੀ ਆ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ ਜਾਂ ਹੋਰ ਕੋਈ ਕੰਮ ਕਰ ਰਹੀ ਹੈ, ਕੋਈ ਸਿੱਖਿਆ ਦਾ ਖੇਤਰ ਕਰ ਰਹੀ, ਕਿੰਨੀ ਐਡਵਰਟਾਈਜ਼ਮੈਂਟ ਹੋ ਰਹੀ ਹੈ। ਸੋਸਾਇਟਲ ਕਾਨੂੰਨ ਨੇ, ਸੋਸਾਇਟੀ ਦੇ ਨਾਲ ਰਿਲੇਟਡ ਕਾਨੂੰਨ ਨੇ, ਇਹਨਾਂ ਦੇ ਬਾਰੇ ਤੇ ਕੋਈ ਗੱਲ ਹੀ ਨਹੀਂ ਕਰਦਾ।
ਸਮਾਜਿਕ ਤੌਰ ਤੇ ਤੁਹਾਨੂੰ ਲੱਗਦਾ ਨਹੀਂ ਕਿ ਕੁਛ ਨਾ ਕੁਛ ਸੋਸਾਇਟਲ ਚੇਂਜਸ ਦੀ ਲੋੜ ਹੈਗੀ, ਸਾਈਕੋਲੋਜਿਸਟ ਦੀ ਲੋੜ ਹੈਗੀ, ਬਹੁਤ ਸਾਰੀਆਂ ਚੇਂਜਸ ਦੀ ਲੋੜ ਹੈਗੀ ਹੈ?
ਕਿ ਜੇ ਤੁਸੀਂ ਅਬੰਡਨ ਕਰ ਦਿੱਤਾ ਤੇ ਉਸ ਤੋਂ ਬਾਅਦ ਬੱਚਾ ਮਰ ਗਿਆ, ਜਿਸ ਤਰ੍ਹਾਂ ਇਹ ਕੇਸ ਦੇ ਵਿੱਚ ਹੋਇਆ, ਤਾਂ it it will amount to murder. ਹੁਣ ਜਿਹੜਾ ਸਟੇਟ ਹੈ, ਸਟੇਟ ਦੀ ਡਿਊਟੀ ਬਾਉਂਡ ਹੈਗਾ ਕਿ ਉਹਨੇ ਆਪਣੀਆਂ ਫੰਡਾਮੈਂਟਲ ਰਾਈਟਸ ਨੂੰ ਬਚਾਉਣਾ ਹੈ ਸੰਵਿਧਾਨ ਦੇ ਅੰਦਰ, ਤੇ ਫੰਡਾਮੈਂਟਲ ਡਿਊਟੀਆਂ ਵੀ ਨੇ। ਤੁਸੀਂ ਵਿਹਲੇ ਬਹਿ ਕੇ ਆਪਣੀ ਤਨਖਾਹ ਨਹੀਂ ਖਾ ਸਕਦੇ। ਤੁਸੀਂ ਇਹ ਨਹੀਂ ਸੋਚ ਸਕਦੇ ਕਿ ਹਾਂ ਵੀ ਜੋ ਪੁਰਾਣੀਆਂ ਕਹਾਵਤਾਂ ਸੀ ਕਿ ਸਰਕਾਰੀ ਨੌਕਰੀ ਮਿਲ ਜੇ ਤੁਹਾਡੀ ਠੀਕ ਹੈ, ਸਿਕਿਉਰਿਟੀ ਹੋ ਗਈ ਐਂਡ ਆਲ। ਦੇਖੋ, ਲਾਅ ਐਂਡ ਆਰਡਰ ਸਿਚੁਏਸ਼ਨ ਤੇ ਬਿਲਕੁਲ ਫੇਲਡ ਹੈਗੀ ਹੈ, ਬਿਲਕੁਲ ਫੇਲਡ ਹੈਗੀ। ਤੁਸੀਂ ਦੇਖੋ ਬੰਦੇ ਦੀ ਵੈਲਿਊ ਕੀ ਹੈ ਲਾਈਫ ਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਅੱਜ ਅਸੀਂ ਗੱਲਬਾਤ ਕਰਾਂਗੇ ਹਿਊਮਨ ਰਾਈਟਸ ਦੀ। ਅੱਜ ਅਸੀਂ ਗੱਲ ਕਰਾਂਗੇ ਬੱਚਿਆਂ ਦੇ ਅਧਿਕਾਰ ਦੀ, ਪ੍ਰੀਵੈਂਸ਼ਨ ਆਫ ਚਾਈਲਡ, ਉਹਦੀ ਗੱਲ ਕਰਾਂਗੇ। ਅਸੀਂ ਦੋ ਗੱਲਾਂ ਕਰਾਂਗੇ, ਇਸ ਕਰਕੇ ਗੱਲਬਾਤ ਕਰਾਂਗੇ ਇਸ ਤੇ ਕਿਉਂਕਿ ਪਿਛਲੇ ਦਿਨੀ ਕੁਝ ਐਸੇ ਅਟੈਂਪਟਸ ਹੋਏ ਨੇ, ਕੁਝ ਐਸੀਆਂ ਖਬਰਾਂ ਬਾਹਰ ਆਈਆਂ ਨੇ ਜਿਹਦੇ ਵਿੱਚ ਕਿ ਖਾਸ ਕਰਕੇ ਬੱਚਿਆਂ ਦੇ ਨਾਲ ਤਸ਼ੱਦਦ ਕੀਤਾ ਗਿਆ। ਕੰਵਰ ਪਾਹੁਲ ਸਿੰਘ ਐਡਵੋਕੇਟ ਨੇ ਜੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ। ਅਮੂਮਨ ਤੁਸੀਂ ਉਹਨਾਂ ਨੂੰ ਦੇਖਦੇ ਹੋ ਮੇਰੇ ਨਾਲ ਗੱਲਬਾਤ ਕਰਦੇ ਹੋਏ, ਡਿਫਰੈਂਟ ਤਰੀਕੇ ਦੇ ਨਾਲ ਉਹ ਜਿਹੜੀਆਂ ਨੇ ਪਬਲਿਕ ਲਿਟੀਗੇਸ਼ਨਸ ਪਾਉਂਦੇ ਰਹਿੰਦੇ ਨੇ, ਬਹੁਤ ਸਾਰਾ ਕੰਮ ਕਰ ਰਹੇ ਨੇ ਉਹ ਡਿਫਰੈਂਟ ਡਿਫਰੈਂਟ ਲਿਟੀਗੇਸ਼ਨਸ ਨੂੰ ਲੈ ਕੇ। ਤੇ ਅੱਜ ਜਿਹੜੀ ਗੱਲ ਕਰਾਂਗੇ ਅਸੀਂ ਉਹ ਬੱਚਿਆਂ ਦੇ ਅਧਿਕਾਰ ਤੇ, ਪ੍ਰੀਵੈਂਸ਼ਨ ਆਫ ਚਾਈਲਡ ਜਿਹੜਾ ਹੈਗਾ ਉਹ, ਪਲੱਸ ਉਹਦੇ ਨਾਲ ਹੀ ਅਸੀਂ ਹਿਊਮਨ ਰਾਈਟਸ ਦੀ ਗੱਲਬਾਤ ਕਰਾਂਗੇ। ਉਹਨਾਂ ਨੇ ਪਟੀਸ਼ਨ ਪਾਈ ਸੀ ਪਿਛਲੇ ਦਿਨੀ, ਇੱਕ ਬੱਚੇ ਨਾਲ ਤਸ਼ੱਦਦ ਹੋਇਆ ਸੀਗਾ ਜਿਹੜਾ ਕਿ ਰੀਲਸ ਬਣਾਉਂਦਾ ਸੀ, ਮੀਮਸ ਬਣਾਉਂਦਾ ਸੀ, ਔਰ ਮੀਮਸ ਬਣਾਉਣ ਦੇ ਬਾਅਦ ਉਹਨੂੰ ਫੜ ਲਿੱਤਾ ਗਿਆ ਔਰ ਫੜਨ ਦੇ ਬਾਅਦ ਉਹਦੀ ਜਦੋਂ ਇੰਟਰੋਗੇਸ਼ਨ ਕੀਤੀ ਗਈ, ਉਹ ਕਾਫੀ ਜ਼ਿਆਦਾ ਥਰਡ ਡਿਗਰੀ ਵਾਲੀ ਉਹਦੀ ਇੰਟਰੋਗੇਸ਼ਨ ਕੀਤੀ ਗਈ ਔਰ ਉਹਦੇ ਬਾਅਦ ਉਹਦੀ ਮੌਤ ਹੋ ਜਾਂਦੀ ਹੈ। ਇਸ ਸਭ ਦੇ ਵਿੱਚ ਉਹਨਾਂ ਨੇ ਉਸ ਨੂੰ ਲੈ ਕੇ ਪਟੀਸ਼ਨ ਪਾਈ ਸੀ। ਉਹ ਬੱਚਾ ਜੁਵਨਾਈਲ ਐਕਟ ਦੇ ਨੀਚੇ ਫੜਿਆ ਗਿਆ ਸੀਗਾ ਕਿਉਂਕਿ ਉਹ ਸਤਾਰਾਂ ਤੋਂ ਨੀਚੇ ਸੀਗਾ, ਉਹ ਅਡਲਟ ਨਹੀਂ ਸੀਗਾ। ਗੱਲਬਾਤ ਕਰਦੇ ਹਾਂ ਇਸ ਦੇ ਨਾਲ ਹੀ ਹੋਰ ਵੀ ਕਾਫੀ ਸਾਰੇ ਖਬਰਾਂ ਜਾਂ ਕਿੱਸੇ ਨੇ ਜਿਹੜੇ ਕਿ ਸੁਣਨ ਵਾਲੇ ਨੇ ਔਰ ਇਹ ਅਸਲੀਅਤ ਹੈਗੀ ਹੈ ਔਰ ਪਟੀਸ਼ਨ ਜਿਹੜੀ ਹੈ ਵਕੀਲ ਸਾਹਿਬ ਨੇ ਪਾਈ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਵਕੀਲ ਸਾਹਿਬ, ਇਹ ਬੜੀ ਗੰਭੀਰ ਜਿਹੀ ਮਸਲਾ ਹੈਗਾ, ਖਾਸ ਕਰਕੇ ਜੁਵੈਨਾਈਲ ਐਕਟ ਦੇ ਨੀਚੇ ਇੱਕ ਬੱਚਾ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਂਦਾ, ਰਾਉਂਡ ਅਪ ਕੀਤਾ ਜਾਂਦਾ ਹੈ, ਫਿਰ ਉਹਦੀ ਇੰਟਰੋਗੇਸ਼ਨ ਕੀਤੀ ਜਾਂਦੀ ਹੈ। ਤੁਸੀਂ ਪਟੀਸ਼ਨ ਪਾਈ ਔਰ ਕੀ ਇਹ ਸਾਰਾ ਮਾਮਲਾ ਸੀਗਾ?
ਦੇਖੋ, ਇੱਕ ਤੇ ਸਭ ਤੋਂ ਪਹਿਲੇ ਮਾਮਲਾ ਆਇਆ ਸੀਗਾ ਲਾਸਟ ਈਅਰ ਦੋ ਹਜ਼ਾਰ ਚੌਵੀ ਦੇ ਵਿੱਚ। ਉਹਦੇ ਵਿੱਚ ਇੱਕ ਜਿਹੜੀ ਫੈਮਿਲੀ ਸੀਗੀ, ਇੱਕ ਮਦਰ ਤੇ ਫਾਦਰ ਨੇ ਆਪਣੇ ਬੱਚੇ ਐਸ ਕਰਕੇ ਮਾਰ ਦਿੱਤੇ ਸੀਗੇ, ਉਹ ਕਹਿੰਦੇ ਅਸੀਂ ਗਰੀਬ ਬੜੇ ਹਾਂ, ਅਸੀਂ ਇਹਨਾਂ ਨੂੰ ਖਵਾ ਨਹੀਂ ਸਕਦੇ, ਪਿਆ ਨਹੀਂ ਸਕਦੇ।
ਹੂੰ
ਇੱਕ ਤੇ ਮਾਮਲਾ ਇਹ ਹੈ। ਦੂਸਰਾ ਮਾਮ ਕਪਲ ਨੇ ਕਪਲ ਨੇ ਇੱਕ ਦੂਸਰਾ ਮਾਮਲਾ ਜਿਹੜਾ ਚੰਡੀਗੜ੍ਹ ਤੋਂ ਵੇਖਿਆ ਗਿਆ ਸੀਗਾ ਕਿ ਜਿਹੜਾ ਇੱਕ ਮੀਮਸ ਬਣਾਉਂਦਾ ਸੀਗਾ ਬੱਚਾ, ਸਤਾਰਾਂ ਸਾਲ ਦਾ, ਪਲੱਸ ਟੂ ਦਾ ਬੱਚਾ ਸੀਗਾ, ਉਹਨੂੰ ਜਿਹੜਾ ਸਾਈਬਰ ਸੈੱਲ ਦੇ ਪੁਲਿਸ ਵਾਲਿਆਂ ਨੇ ਬੁਲਾਇਆ, ਉਹਨੂੰ ਉੱਥੇ ਜਾ ਕੇ ਉਹਨੂੰ ਜਿਹੜਾ ਉਹਨੂੰ ਇੰਟਰੋਗੇਟ ਕੀਤਾ, ਇਨਵੈਸਟੀਗੇਟ ਇਨਵੈਸਟੀਗੇਸ਼ਨ ਪੁਲਿਸ ਸਟੇਸ਼ਨ 'ਚ ਕੀਤੀ।
ਕਪਲ ਨੇ ਕਪਲ ਨੇ
ਉਹ ਬੱਚਾ ਇਕੱਲਾ ਗਿਆ ਸੀਗਾ ਤੇ ਇੰਨਾ ਉਹ ਡਰ ਗਿਆ ਤੇ ਉਹਨੇ ਘਰ ਆ ਕੇ ਤੇ ਜਿਹੜਾ ਸੁਸਾਈਡ ਕਰ ਲਈ।
ਅੱਛਾ ਜੀ।
ਤੀਸਰਾ ਜਿਹੜਾ ਮੁੱਦਾ ਦੇਖੋ ਤੁਸੀਂ ਆਇਆ, ਪਿਛਲੇ ਮਹੀਨੇ ਹੀ ਆਇਆ ਕਿ ਇੱਕ ਚਾਰ ਘੰਟਿਆਂ ਦੀ ਬੱਚੀ ਛੋਟੀ ਜੀ, ਉਹਨੂੰ ਜੇ ਠੀਕ ਆ, ਉਹਨੂੰ ਪਤਾ ਨਹੀਂ ਕੌਣ ਛੱਡ ਗਿਆ, ਕੌਣ ਨਹੀਂ ਛੱਡ ਗਿਆ, ਇੱਕ ਬਕਟ ਦੇ ਵਿੱਚ ਬਾਲਟੀ 'ਚ ਪਾ ਕੇ ਤੁਸੀਂ ਡੰਪ ਯਾਰਡ ਦੇ ਵਿੱਚ ਛੱਡ ਗਏ ਹੋ ਤੇ ਉਹ ਬੱਚਾ ਜਿਹੜਾ ਆਪਣੀ ਜਿਹੜੀ ਆ ਉਹ ਜਿਹੜਾ ਉੱਥੇ ਹੀ ਉਹਨੇ ਦਮ ਤੋੜ ਦਿੱਤਾ।
ਜੀ।
ਉਹ ਦੇਖੋ ਕਿ ਚਾਰ ਪੰਜ ਘੰਟਿਆਂ ਦਾ ਬੱਚਾ ਕੀ ਹੁੰਦਾ, ਚਾਰ ਪੰਜ ਦਿਨਾਂ ਦਾ, ਪੰਜ ਦਿਨਾਂ ਛੱਡੋ ਤੁਸੀਂ। ਉਸ ਤੋਂ ਬਾਅਦ ਦੋ ਰਿਪੋਰਟ ਜਿਹੜੇ ਨੇ ਕੱਲ੍ਹ ਹੋਏ ਸੀਗੇ, ਉਹਦੇ ਵਿੱਚ ਜਿਹੜਾ ਹੈਗਾ ਉਹਦੇ 'ਚ ਤੁਸੀਂ ਇਹ ਕਹਿ ਸਕਦੇ ਹੋ ਕਿ ਇੱਕ ਬੱਚੇ ਇੱਕ ਪਿਓ ਨੇ ਜਿਹੜਾ ਦੋ ਬੱਚਿਆਂ ਦਾ ਕਤਲ ਕਰ ਦਿੱਤਾ ਕਿ ਉਹ ਕਹਿੰਦਾ ਕਿ ਹੁਣ ਇਹਨਾਂ ਦੀ ਮਾਂ ਨਹੀਂ ਰਹੀ ਤਾਂ ਮੈਂ ਕੀ ਕਰਾਂਗਾ ਇਹਨਾਂ ਨੂੰ ਪਾਲ ਕੇ।
ਅੱਛਾ ਜੀ।
ਇੱਕ ਹੋਰ ਇੰਸੀਡੈਂਸ ਹੋਇਆ, ਉਹਦੇ ਵਿੱਚ ਤੁਸੀਂ ਦੇਖੋ ਕਿ ਉਹਦੇ 'ਚ ਪਿਓ ਨੇ ਆਪਣੇ ਚਾਰ ਬੱਚਿਆਂ ਨੂੰ, ਚਾਰ ਪਤਾ ਨਹੀਂ ਬੇਟੀਆਂ ਸੀਗੀਆਂ ਜਾਂ ਚਾਰ ਬੱਚੇ ਸੀਗੇ, ਉਹਨਾਂ ਨਾਲ ਰੇਲਵੇ ਲਾਈਨ 'ਤੇ ਜਾ ਕੇ ਜਿਹੜਾ ਸੁਸਾਈਡ ਕਰ ਲਿਆ।
ਹੂੰ
ਤੁਸੀਂ ਇਹ ਦੇਖੋ ਕਿ ਇੰਨੇ ਮਾਮਲੇ ਜਿਹੜੇ ਨੇ ਸਾਡੇ ਸਾਹਮਣੇ ਆ ਰਹੇ ਨੇ, ਇੰਨਾ ਸਭ ਕੁਝ ਹੋ ਰਿਹਾ, ਪਰ ਜਿਹੜਾ ਪ੍ਰਸ਼ਾਸਨ ਕਿੱਥੇ ਹੈ, ਉਹ ਕੀ ਕੰਮ ਕਰ ਰਿਹਾ? ਮਤਲਬ ਉਹ ਠੀਕ ਹੈਗਾ ਕਿ ਆਪਾਂ ਬਚਪਨ ਦੇ ਵਿੱਚ ਸੁਣਦੇ ਹੁੰਦੇ ਸੀਗੇ ਕਿ ਯਾਰ ਸਰਕਾਰੀ ਨੌਕਰੀ ਨੌਕਰੀ ਹੋਵੇ, ਸਰਕਾਰੀ ਹੋਵੇ, ਤੁਹਾਡੀ ਇੱਕ ਤੇ ਜਿਹੜੀ ਆ ਠੀਕ ਹੈ ਫਾਈਨੈਂਸ਼ੀਅਲ ਸਿਕਿਉਰਿਟੀ ਹੈ, ਸਾਰੀ ਜ਼ਿੰਦਗੀ ਤੇ ਤੁਹਾਡੀ ਵਧੀਆ ਜਿਹੜੀ ਹੈ ਸਿਕਿਉਰ ਹੋ ਜਾਂਦੀ ਹੈ। ਪਰ ਮੈਨੂੰ ਲੱਗਦਾ ਕਿ ਠੀਕ ਹੈ ਸਰਕਾਰੀ ਨੌਕਰੀ ਤਾਂ ਤੁਹਾਨੂੰ ਬਹੁਤ ਵਧੀਆ ਲੱਗਦੀ ਹੈ, ਪਰ ਉਹ ਸਰਕਾਰੀ ਤਨਖਾਹ ਲੈਣੀ ਵੀ ਬਹੁਤ ਵਧੀਆ ਲੱਗਦੀ ਹੈ, ਪਰ ਆਪਾਂ ਜਦੋਂ ਸਾਡੀ ਗੱਲ ਡਿਊਟੀ 'ਤੇ ਆਉਂਦੀ ਹੈ ਤੇ ਆਪਾਂ ਉੱਥੇ ਜਿਹੜਾ ਹੈਗਾ ਉੱਥੇ ਆਪਾਂ ਸ਼ਾਂਤ ਕਿਉਂ ਹੋ ਜਾਂਦੇ ਹਾਂ? ਇਹਨੂੰ ਲੈ ਕੇ ਫਿਰ ਮੈਂ ਇੱਕ ਪੀ I L initiate ਕੀਤੀ ਸੀਗੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ। ਉਹਦੇ ਵਿੱਚ ਮੈਂ ਸਭ ਤੋਂ ਪਹਿਲੇ ਇਹ ਪ੍ਰੇਅਰ ਕੀਤੀ ਸੀਗੀ ਕਿ ਇੱਕ ਜੁਵੈਨਾਈਲ ਜਸਟਿਸ ਐਕਟ ਤੇ ਇੱਕ ਪੋਕਸੋ ਐਕਟ। ਪੋਕਸੋ ਹੁੰਦਾ Prevention of the Children from the Sexual Offences Act, ਕਿ ਜਿਹੜਾ ਆਪਾਂ ਅਠਾਰਾਂ ਸਾਲ ਤੋਂ ਥੱਲੇ ਬੱਚਿਆਂ ਦੇ ਨਾਲ ਕੋਈ ਸੈਕਸ਼ੂਅਲ ਐਕਟੀਵਿਟੀ ਹੁੰਦੀ ਹੈ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਰੇਪਸ ਹੁੰਦੇ ਨੇ ਜਾਂ ਕੋਈ ਵੀ ਮੋਲੈਸਟੇਸ਼ਨ ਦੇ ਨਾਲ ਕੰਸਰਨ ਹੁੰਦਾ ਜਾਂ ਬੱਚਿਆਂ ਦੇ।
ਜੀ। ਐਸਾ ਮਾਮਲਾ ਵੀ ਕੋਈ ਆਇਆ ਸੀ ਕਿ ਇਹਦੇ ਵਿੱਚ, ਖਾਸ ਕਰਕੇ ਇਹਨਾਂ ਸਾਰੇ ਮਾਮਲੇ ਜਿਹੜੇ ਤੁਸੀਂ ਗਿਣਾ ਰਹੇ ਹੋ, ਇਹਦੇ ਵਿੱਚ ਇਹੋ ਜਿਹਾ ਕੋਈ ਮਾਮਲਾ ਤਾਂ ਨਹੀਂ ਸੀ ਜਿੱਥੇ ਕਿ ਯੌਨ ਸ਼ੋਸ਼ਣ ਦੀ ਗੱਲ ਹੋਵੇ?
ਯੌਨ ਸ਼ੋਸ਼ਣ ਦੇਖੋ, ਤੁਸੀਂ ਅਖਬਾਰ ਪੜ੍ਹੋ, ਰੋਜ਼ ਹੀ ਹੁੰਦਾ। ਮੈਂ ਕੱਲ੍ਹ ਵੀ ਪੜ੍ਹ ਰਿਹਾ ਸੀਗਾ ਕੱਲ੍ਹ ਵੀ ਪੜ੍ਹ ਰਿਹਾ ਸੀਗਾ ਪੋਕਸੋ ਐਕਟ ਥੱਲੇ ਬਹੁਤ ਸੌ ਤੋਂ ਵੱਧ ਮੁਕੱਦਮੇ ਜਿਹੜੇ ਨੇ ਸਾਲ ਦੇ ਵਿੱਚ ਜਿਹੜੇ ਨੇ ਉਹ ਦਰਜ ਕੀਤੇ ਜਾਂਦੇ ਨੇ।
ਪਰ ਇੱਥੇ ਮੈਂ ਗੱਲ ਜਿਹੜੀ ਮੈਨੇ ਪੀਆਈਐਲ ਦੀ ਜਿਹੜੀ ਗੱਲ ਹੈਗੀ ਸੀਗੀ ਮੇਨ ਜਿਹੜੀ ਮੈਂ ਰੱਖੀ ਕਿ ਜਿਹੜਾ ਜੇ ਜੇ ਐਕਟ ਹੈ, ਉਹ ਦੋ ਹਜ਼ਾਰ ਦੇ ਵਿੱਚ ਪਹਿਲੇ ਇਨੈਕਟ ਹੋਇਆ ਸੀਗਾ। ਦੋ ਹਜ਼ਾਰ ਪੰਦਰਾਂ 'ਚ ਇਹਨੂੰ ਸੋਧ ਕਰਕੇ ਤੇ ਇਹਦੇ 'ਚ ਕਾਫੀ ਪ੍ਰੋਵੀਜ਼ਨਸ ਜਿਹੜੀਆਂ ਅਮੈਂਡ ਕੀਤੀਆਂ ਗਈਆਂ ਸੀਗੀਆਂ।
ਜੇ ਜੇ ਐਕਟ ਕੀ ਹੈਗਾ, ਥੋੜਾ ਜਿਹਾ ਐਕਸਪਲੇਨ ਕਰੋਗੇ ਸਾਨੂੰ?
ਜੁਵੇਨਾਈਲ ਜਸਟਿਸ ਐਕਟ ਦੋ ਹਜ਼ਾਰ ਪੰਦਰਾਂ। ਜੁਵੇਨਾਈਲ ਜਸਟਿਸ ਐਕਟ ਮਤਲਬ ਕਿ ਦੋ ਬੰਦਿਆਂ ਨਾਲ ਡੀਲ ਕਰਦਾ ਜੀ ਇਹ ਐਕਟ। ਇੱਕ ਹੈਗਾ ਕਿ child in conflict with law, ਕਿ ਜਿੰਨੇ ਕੋਈ ਕ੍ਰਾਈਮ ਕੀਤਾ ਉਹ ਜਿਹੜਾ ਚਾਈਲਡ ਹੈ। ਇੱਕ ਹੁੰਦਾ child in need of care, ਜਿਸ ਤਰ੍ਹਾਂ need of care and protection, ਜਿਹੜਾ ਜਿਸ ਤਰ੍ਹਾਂ ਭਿਖਾਰੀਆਂ ਦੇ ਬੱਚੇ ਨੇ, ਉਹ ਪੜ੍ਹਦੇ ਨਹੀਂ ਆ, ਸੜਕਾਂ ਤੇ ਰਹਿੰਦੇ ਨੇ, ਉਹਨਾਂ ਨੂੰ ਨੀਡ ਹੈ। ਜਾਂ ਜਿਹਦੇ ਨਾਲ ਕੋਈ ਕਿਸੇ ਨੂੰ ਪੋਕਸੋ ਦੇ ਅੰਦਰ ਕੋਈ ਅਫੈਂਸ ਹੋ ਗਿਆ, ਕੋਈ ਕੁੜੀ ਹੈ, ਉਹਨਾਂ ਦਾ ਮਾਂ ਪਿਓ ਦਾ ਨਹੀਂ ਪਤਾ, ਪਰ ਉਹਦੇ ਨਾਲ ਰੇਪ ਹੋ ਗਿਆ, ਤੇ ਹੁਣ ਉਹਨੂੰ ਕੌਣ ਦੇਖੇਗਾ, ਕੌਣ ਪਾਲੇਗਾ, ਕੀ ਕਰੇਗਾ? ਤੇ
ਜੁਵੈਨਾਈਲ ਐਕਟ ਦੇ ਨੀਚੇ ਜਿਸ ਤਰੀਕੇ ਨਾਲ ਵਕੀਲ ਸਾਹਿਬ ਨੇ ਦੱਸਿਆ ਕਿ ਦੋ ਚੀਜ਼ਾਂ ਆਉਂਦੀਆਂ ਨੇ, ਇੱਕ ਤਾਂ ਜਿਹੜਾ ਕਿ ਜੁਰਮ ਕਰਕੇ ਕਿਸੇ ਵੀ ਤਰੀਕੇ ਦਾ, ਕਿਉਂਕਿ ਹਾਲਾਤਾਂ ਦੇ ਮਾਰੇ ਹੋਏ ਬੱਚੇ ਹੁੰਦੇ ਨੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗਰੀਬੀ ਜਿਹੜਾ ਮੁਫਲਸੀ ਹੈਗੀ ਹੈ, ਜਾਂ ਫਿਰ ਉਹਨਾਂ ਦੀ ਕਿਸੇ ਵੀ ਤਰੀਕੇ ਦੀ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ ਕਿ ਉਹਨਾਂ ਨੂੰ ਕੋਈ ਚੋਰੀਆਂ ਛੋਟੀਆਂ ਮੋਟੀਆਂ ਜਾਂ ਕੋਈ ਵੀ ਕਿਸੇ ਵੀ ਐਕਟ ਦੇ ਵਿੱਚੋਂ ਜਿਹੜੇ ਆ ਉਹ ਉਹਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ, ਉਹ ਉਸ ਚਲੇ ਜਾਂਦੇ ਨੇ। ਇੱਕ ਤਾਂ ਉਹ ਹੈਗਾ ਜਿਹੜਾ ਕਿ ਜੁਰਮ ਕੀਤਾ ਸਤਾਰਾਂ ਸਾਲ ਤੋਂ ਛੋਟੇ ਬੱਚੇ ਨੇ। ਦੂਸਰੀ ਜੁਵੈਨਾਈਲ ਐਕਟ ਦਾ ਇੱਕ ਇਹ ਹਿੱਸਾ ਹੈਗਾ ਜਿੱਥੇ ਉਹ ਐਸੇ ਬੱਚੇ ਨੇ ਜਿਨ੍ਹਾਂ ਨੂੰ ਕਿ ਜਿਹੜੇ ਪੀੜਿਤ ਨੇ, ਜਿਹੜੇ ਵਿਕਟਿਮ ਨੇ, ਔਰ ਉਹਨਾਂ ਨੂੰ ਕੇਅਰ ਦੀ ਜ਼ਰੂਰਤ ਹੈ। ਯੌਨ ਸ਼ੋਸ਼ਣ ਉਹਨਾਂ ਨਾਲ ਹੋਇਆ ਹੋ ਸਕਦਾ ਹੈ, ਉਹਨਾਂ ਦੇ ਨਾਲ ਕੋਈ ਹੋਰ ਤਰੀਕੇ ਦੀ ਪ੍ਰਤਾੜਨਾ ਹੋਈ ਹੋ ਸਕਦੀ ਹੈ, ਉਹ ਝੂਠੇ ਕਿਸੇ ਦਾ ਕਿਸੇ ਤਰੀਕੇ ਦੇ ਨਾਲ ਇਨਵੋਲਵ ਕੀਤੇ ਹੋ ਸਕਦੇ ਹੈ। ਉਹਨਾਂ ਦੀ ਕੇਅਰ, ਉਹਨਾਂ ਦੀ ਦੇਖਭਾਲ ਜਿਹੜੀ ਹੈਗੀ ਉਹ ਵੀ ਜੁਵੈਨਾਈਲ ਐਕਟ ਦੇ ਅੰਡਰ ਹੀ ਆਉਂਦਾ। ਇਹੀ ਕਹਿ ਰਹੇ ਹੋ ਜੀ ਤੁਸੀਂ?
ਬਿਲਕੁਲ ਬਿਲਕੁਲ। ਤੇ ਇਹਦੇ ਵਿੱਚ ਮੈਂ ਇੱਕ ਮਾਨਯੋਗ ਹਾਈ ਕੋਰਟ ਦੇ ਅੱਗੇ ਪੀਆਈਐਲ ਜਨਰੇਟ ਕੀਤੀ ਸੀਗੀ। ਉਹ ਬਹੁਤ ਵਧੀਆ ਆਰਡਰ ਜਿਹੜਾ ਉਹਦੇ 'ਚ ਪਾਸ ਕੀਤਾ ਗਿਆ ਕਿ ਉਹਦੇ 'ਚ ਮੇਰਾ ਮੇਨ ਮੁੱਦਾ ਇਹ ਸੀਗਾ ਕਿ ਜਿੰਨੀਆਂ ਇਹਦੀਆਂ ਪ੍ਰੋਵੀਜ਼ਨਸ ਨੇ ਜੋ ਜੁਵੇਨਾਈਲ ਜਸਟਿਸ ਦੀਆਂ ਜਾਂ ਪੋਕਸੋ ਦੀਆਂ, ਇਹ ਜਿਹੜਾ ਐਡਵਰਟਾਈਜ਼ ਕਰਨਾ ਕਿਹਦੀ ਡਿਊਟੀ ਹੈ? ਉਹ ਜਿਹੜਾ ਉਹਦੇ 'ਚ ਲਿਖਿਆ ਕਿ ਸਟੇਟ ਗਵਰਨਮੈਂਟ ਦੀ ਡਿਊਟੀ ਹੈ, ਸੈਂਟਰਲ ਗਵਰਨਮੈਂਟ ਦੀ ਡਿਊਟੀ ਹੈ ਕਿ ਇਹਨੂੰ ਵਾਈਡਲੀ ਪਬਲਿਸਾਈਜ਼ ਕਰਨਾ। ਤੁਸੀਂ ਅੱਜ ਦੇਖੋ ਕਿ ਹਰ ਤਰ੍ਹਾਂ ਦਾ ਹੁਣ ਇੱਕ ਜਿਹੜਾ ਸਰਕਾਰ ਜਿਹੜੀ ਆ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ ਜਾਂ ਹੋਰ ਕੋਈ ਕੰਮ ਕਰ ਰਹੀ ਹੈ, ਕੋਈ ਸਿੱਖਿਆ ਦਾ ਖੇਤਰ ਕਰ ਰਹੀ, ਕਿੰਨੀ ਐਡਵਰਟਾਈਜ਼ਮੈਂਟ ਹੋ ਰਹੀ ਹੈ, ਕਿੰਨਾ ਸਭ ਕੁਝ ਹੋ ਰਿਹਾ। ਪਰ ਮੈਂ ਇੱਥੇ ਕਹਿੰਦਾ ਕਿ ਜਿਹੜੇ ਰੀਅਲ ਸੋਸਾਇਟਲ ਪ੍ਰੋਬਲਮਸ ਨੇ, ਜਿਸ ਤਰ੍ਹਾਂ ਕੋਈ ਬੱਚਿਆਂ ਦੇ ਨਾਲ, ਕੋਈ ਵੂਮਨ ਦੇ ਨਾਲ, ਕੋਈ ਬਜ਼ੁਰਗਾਂ ਦੇ ਨਾਲ ਜਾਂ ਕੁਛ ਇਹੋ ਜਿਹੇ ਜਿਹੜੇ ਸਾਡੇ ਸੋਸਾਇਟਲ ਕਾਨੂੰਨ ਨੇ, ਸੋਸਾਇਟੀ ਦੇ ਨਾਲ ਰਿਲੇਟਡ ਕਾਨੂੰਨ ਨੇ, ਇਹਨਾਂ ਦੇ ਬਾਰੇ ਤੇ ਕੋਈ ਗੱਲ ਹੀ ਨਹੀਂ ਕਰਦਾ। ਤੁਸੀਂ ਦੇਖੋ ਕਿ ਫਿਰ ਮਾਨਯੋਗ ਹਾਈ ਕੋਰਟ ਨੇ ਆਰਡਰ ਪਾਸ ਕੀਤਾ ਕਿ ਤੁਸੀਂ ਜਿਹੜਾ ਇਹਨੂੰ ਤੀਹ ਚਾਰ ਤੱਕ ਇਹਦੀ ਕੰਪਲਾਈਂਸ ਕਰੋ, ਮਤਲਬ ਜੋ ਤੁਸੀਂ ਕਰਨਾ ਵਾਈਡਲੀ, ਜੋ ਐਫਰਟ ਤੁਸੀਂ ਕਰਨਾ ਇਹਨੂੰ ਪਬਲਿਸਾਈਜ਼ ਕਰਨ ਵਾਸਤੇ ਕਰੋ, ਪਰ ਤੇ ਸਾਨੂੰ ਰਜਿਸਟਰਾਰ ਨੂੰ ਜਿਹੜਾ ਹੈਗਾ ਰਜਿਸਟਰੀ ਨੂੰ ਤੀਹ ਅਪ੍ਰੈਲ ਤੱਕ ਤੁਸੀਂ ਦਿਓ। ਹੁਣ ਤੁਸੀਂ ਦੇਖੋ ਕਿ ਇਹਦੇ ਵਿੱਚ ਜਿਹੜਾ ਵੂਮਨ ਜਿਹੜਾ ਡਿਪਾਰਟਮੈਂਟ ਹੈ ਪੰਜਾਬ ਦਾ, ਉਹ ਟੋਟਲੀ ਫੇਲ ਹੋਇਆ। ਅੱਜ ਤੱਕ ਕੋਈ ਰਿਪੋਰਟ ਜਿਹੜੀ ਹਾਈ ਕੋਰਟ ਦੇ ਵਿੱਚ ਜਿਹੜਾ ਦਾਇਰ ਨਹੀਂ ਕੀਤੀ ਗਈ। ਉਹਦੇ 'ਚ ਚਾਈਲਡ ਵੈਲਫੇਅਰ ਕਮੇਟੀ ਨੂੰ ਵੀ ਪਾਰਟੀ ਬਣਾਇਆ ਸੀਗਾ ਕਿ ਜੋ ਪੰਜਾਬ ਦੀ ਹੈਗੀ ਡੀਲ ਕਰਦੇ ਆ।
Women and social justice department.
ਹਾਂਜੀ, ਵੂਮਨ ਐਂਡ ਸੋਸ਼ਲ ਜਸਟਿਸ, ਉਹਨਾਂ ਨੇ ਤੀਹ ਚਾਰ ਤੱਕ ਦੇਣੀ ਸੀ, ਪਰ ਅੱਜ ਤੱਕ ਉੱਥੇ ਕੋਈ ਨਹੀਂ ਹੈਗੀ। ਉਹਨੂੰ ਅਸੀਂ ਜਿਹੜਾ ਹੈਗਾ ਕਿ ਹੁਣ ਦੁਬਾਰਾ ਬੈਂਚ ਦੇ ਅੱਗੇ ਲਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਦੇਖੋ ਜੀ, ਇਹਦੇ 'ਚ ਕੋਈ ਐਕਟ ਨਹੀਂ ਹੋ ਰਿਹਾ, ਗਵਰਨਮੈਂਟ ਕੁਝ ਨਹੀਂ ਕਰ ਰਹੀ ਜਾਂ ਉਹਦੀਆਂ ਅਥਾਰਟੀਜ਼, ਉਹਦੀਆਂ ਇੰਸਟਰੂਮੈਂਟੈਲਿਟੀਜ਼ ਕੁਝ ਨਹੀਂ ਇਹਦੇ ਬਾਬਤ ਕਰ ਰਹੀਆਂ, ਤੇ ਜਿਹੜੇ ਰੋਜ਼ ਸੌ ਜਾਂ ਦੋ ਸੌ ਤੋਂ ਵੱਧ ਜਿਹੜਾ ਬੱਚਿਆਂ ਦੇ ਅਗੇਂਸਟ ਕ੍ਰਾਈਮ ਹੁੰਦਾ।
ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜਾ ਬਕਟ ਵਾਲਾ ਮੈਂ ਤੁਹਾਨੂੰ ਦੱਸਿਆ, ਜਿਹੜਾ ਕੇਸ ਦੱਸਿਆ ਕਿ ਜਿਹੜਾ ਚਾਰ ਚਾਰ ਘੰਟਿਆਂ ਦੀ ਬੱਚੀ ਨੂੰ ਬਕਟ ਦੇ ਵਿੱਚ ਸੁੱਟ ਗਿਆ ਸੀ ਕੋਈ, ਉਹਦੇ ਬਾਬਤ ਵੀ ਅਸੀਂ ਜਿਹੜਾ ਹੈਗਾ ਰਿਪਰੈਜ਼ੈਂਟੇਸ਼ਨ ਮੂਵ ਕੀਤੀ ਸੀਗੀ ਐਸਐਸਪੀ ਮੋਹਾਲੀ ਨੂੰ, ਪੰਜਾਬ ਹਿਊਮਨ ਰਾਈਟਸ ਨੂੰ, ਚਾਈਲਡ ਰਾਈਟਸ ਕਮਿਸ਼ਨ ਪੰਜਾਬ ਨੂੰ, ਜਿਹਦੇ ਵਿੱਚ ਠੀਕ ਹੈ ਆਰਡਰ ਤੇ ਬਹੁਤ ਵਧੀਆ ਪਾਸ ਕੀਤੇ ਗਏ ਨੇ ਹਿਊਮਨ ਰਾਈਟਸ ਵੱਲੋਂ ਜਾਂ ਚਾਈਲਡ ਰਾਈਟਸ ਕਮਿਸ਼ਨ ਵੱਲੋਂ। ਉਹਦੇ 'ਚ ਕਿਹਾ ਗਿਆ ਕਿ ਤੁਸੀਂ ਜਿਹੜਾ ਚਾਈਲਡ ਰਾਈਟਸ ਕਮਿਸ਼ਨ ਨੇ ਕਿਹਾ ਕਿ ਤੁਸੀਂ ਹਫਤੇ ਦੇ ਵਿੱਚ ਜਿਹੜਾ ਐਸਐਸਪੀ ਮੋਹਾਲੀ ਇਹਨੂੰ ਇਨਵੈਸਟੀਗੇਟ ਕਰੇ ਤੇ ਜਿਹੜਾ ਕਲਪਰੇਟ ਹੈ ਉਹਨੂੰ ਜਿਹੜਾ ਅਰੈਸਟ ਕਰੇ ਤੇ ਉਹਦੇ ਅਗੇਂਸਟ ਐਕਸ਼ਨ ਲਏ। ਪਰ ਤੁਸੀਂ ਦੇਖੋ ਕਿ ਅੱਜ ਦੋ ਤਿੰਨ ਹਫ਼ਤੇ ਹੋ ਗਏ ਨੇ, ਉਹਦੇ ਬਾਰੇ ਸਾਨੂੰ ਕੋਈ ਉਹਦੇ 'ਚ ਰਿਪੋਰਟ ਨਹੀਂ ਆਈ ਕਿ ਐਸਐਸਪੀ ਸਾਹਿਬ ਨੇ ਕੀ ਕੀਤਾ, ਕੀ ਨਹੀਂ ਕੀਤਾ। ਉਸ ਤੋਂ ਬਾਅਦ ਕੱਲ੍ਹ ਪਰਸੋਂ ਦਾ ਆਰਡਰ ਹੈਗਾ, ਤਿੰਨ ਤਿੰਨ ਜੂਨ ਦਾ ਆਰਡਰ ਹੈਗਾ, ਉਹ ਹਿਊਮਨ ਰਾਈਟਸ ਨੇ ਵੀ ਜਿਹੜਾ ਐਸਐਸਪੀ ਮੋਹਾਲੀ ਨੂੰ ਜਿਹੜਾ ਆਰਡਰ ਕੀਤਾ ਕਿ ਤੁਸੀਂ ਅਠਾਰਾਂ ਅੱਠ ਤੋਂ ਪਹਿਲੇ ਪਹਿਲੇ ਇਹਨੂੰ ਇਨਵੈਸਟੀਗੇਟ ਕਰੋ ਤੇ ਸਾਨੂੰ ਰਿਪੋਰਟ ਸਬਮਿਟ ਕਰੋ। ਹੁਣ ਉਹ ਤੇ ਚਲੋ ਅਠਾਰਾਂ ਅੱਠ ਤੱਕ ਆਪਾਂ ਦੇਖਾਂਗੇ, ਪਰ so far as the duties of the public servants are concerned ਕਿ ਦੇਖੋ ਇੱਕ ਕੋਗਨੀਜ਼ੇਬਲ ਅਫੈਂਸਸ ਨੇ ਜਿਹੜੇ ਬੱਚਿਆਂ ਦੇ ਖਿਲਾਫ ਹੁੰਦੇ ਨੇ। ਇਹਨੂੰ ਆਪਾਂ ਇਹ ਨਹੀਂ ਕਹਿੰਦੇ ਠੀਕ ਹੈ ਜੀ ਬੱਚਿਆਂ ਦੇ ਖਿਲਾਫ ਹੋ ਗਏ, ਠੀਕ ਹੈ ਕਿਸੇ ਨੇ ਖੁਦਕੁਸ਼ੀ ਕਰ ਲਈ, ਕਿਸੇ ਨੇ ਐਵੇਂ ਮਾਰਤਾ, ਚਲੋ ਆਪਣੇ ਉਹ ਇੱਕ ਖਬਰ 'ਚ ਤਾਂ ਮੈਂ ਪੜ੍ਹ ਰਿਹਾ ਸੀਗਾ ਕਿ ਉਹ ਕਹਿੰਦਾ ਮੈਂ ਪਿਓ ਆ ਤੇ ਮੈਂ ਮਾਰਤਾ।
ਬੜੀ ਇੱਕ ਅਜੀਬ ਜਿਹੀ ਇੱਥੇ ਗੱਲ ਹੈਗੀ ਹੈ। ਵੈਸੇ ਆਪਾਂ ਕਾਨੂੰਨੀ ਪੱਖ ਦੇ ਨਾਲ ਗੱਲਬਾਤ ਕਰ ਰਹੇ ਹਾਂ, ਪਰ ਸੁਸਾਇਟੀ ਦਾ ਜਿਹੜਾ ਪੱਖ ਹੈਗਾ, ਸਮਾਜਿਕ ਪੱਖ ਹੈ, ਉਹਨੂੰ ਵੀ ਆਪਾਂ ਅੱਖੋਂ ਪਰੋਖੇ ਨਹੀਂ ਕਰ ਸਕਦੇ, ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਜਿੱਥੋਂ ਤੱਕ ਜਿਹੜੇ ਦੋ ਤਿੰਨ ਪੰਜ ਤੁਸੀਂ ਐਪੀਸੋਡਸ ਜਾਂ ਇਹ ਜਿਹੜੀਆਂ ਹਾਦਸੇ ਗਿਣਾਏ ਨੇ, ਇਹਨਾਂ ਸਾਰੇ ਇਨਸੀਡੈਂਟਸ ਦੇ ਵਿੱਚ ਬੇਸਿਕਲੀ ਜਿਹੜਾ ਹੈਗਾ ਸਿੱਧੇ ਤੌਰ ਤੇ ਮਾਪੇ ਕਿਤੇ ਨਾ ਕਿਤੇ ਸੰਲਿਪਤ ਨਜ਼ਰ ਆਉਂਦੇ ਨੇ ਦੋ ਤਿੰਨ ਜਿਹੜੇ ਹਾਦਸੇ ਨੇ ਉਹਨਾਂ ਇਨਸੀਡੈਂਟਸ ਦੇ ਵਿੱਚ, ਖਾਸ ਕਰਕੇ ਜਿੱਥੇ ਮਾਪੇ ਨੇ ਖੁਦ ਜਿਹੜਾ ਇਸ ਤਰੀਕੇ ਦਾ ਕਰਤਾ। ਤੁਹਾਨੂੰ ਯਾਦ ਹੋਏਗਾ ਇੱਕ ਵਾਰੀ ਨੋਇਡਾ ਦੇ ਵਿੱਚ ਵੀ ਇੱਕ ਡਾਕਟਰ ਕਪਲ ਸੀਗਾ ਤੇ ਉਹਨਾਂ ਦੀ ਬੇਟੀ ਦਾ ਮਰਡਰ ਹੋ ਗਿਆ ਸੀ। ਬੜਾ ਬਲੈਂਕ ਪੁਆਇੰਟ ਬਲੈਂਕ ਮਰਡਰ ਨੂੰ ਕਿਹਾ ਗਿਆ ਸੀਗਾ। ਤੇ ਕਦੀ ਆਯੂਸ਼ੀ ਸ਼ਾਇਦ ਜੇ ਮੈਂ ਜਾਂ ਤਲਵਾਰ ਕੁਝ ਤਲਵਾਰ ਕੇਸ ਜਿਹੜਾ ਸੀਗਾ, ਉਹ ਵੀ ਬੜਾ ਹੀ ਇਸ ਤਰੀਕੇ ਦਾ ਕੇਸ ਸੀਗਾ। ਪੇਰੈਂਟਸ ਨੂੰ ਜਦ ਕਿ ਅਦਾਲਤ ਉਹਦੇ ਚ ਜੇਲ੍ਹ 'ਚ ਵੀ ਜਾਣਾ ਪਿਆ, ਬਹੁਤ ਸਾਰਾ ਕੁਝ ਸੀ ਚੀਜ਼ਾਂ ਹੋਈਆਂ। ਪਰ ਕਈ ਵਾਰੀ ਇਹੋ ਜਿਹੀ ਚੀਜ਼ ਸਮਾਜਿਕ ਤੌਰ ਤੇ ਜਿਹੜਾ ਹੈਗਾ ਬਹੁਤ ਹੀ ਭੱਦਾ ਮਜ਼ਾਕ ਕਹਿ ਸਕਦੇ ਹਾਂ ਜਾਂ ਭੱਦਾ ਇੱਕ ਸਿਚੁਏਸ਼ਨ ਪੈਦਾ ਕਰਦੀਆਂ ਨੇ, ਜਿਹੜਾ ਕਿ ਤੁਹਾਡਾ ਫਸਟ, ਜਿਸ ਤੇ ਤੁਸੀਂ ਸਭ ਤੋਂ ਜ਼ਿਆਦਾ ਯਕੀਨ ਆਪਣੇ ਮਾਪੇ ਤੇ ਕਰ ਸਕਦੇ ਹੋ, ਔਰ ਉਹ ਬੱਚੇ ਦੀ ਆਪਣੇ ਹੱਥਾਂ ਨਾਲ ਇਸ ਤਰੀਕੇ ਦੇ ਨਾਲ ਉਹਨੂੰ ਮੌਤ ਦੇ ਘਾਟ ਉਤਾਰ ਦੇਵੇ ਜਾਂ ਉਹਦੀ ਜਾਨ ਲੈ ਲਵੇ, ਮਤਲਬ ਕਿਸ ਤਰੀਕੇ ਦੇ ਨਾਲ ਕਾਨੂੰਨ 'ਚ ਤਾਂ ਪ੍ਰੋਵੀਜ਼ਨ ਹੈ ਹੀ ਨੇ, ਸਮਾਜਿਕ ਤੌਰ ਤੇ ਤੁਹਾਨੂੰ ਲੱਗਦਾ ਨਹੀਂ ਕਿ ਕੁਛ ਨਾ ਕੁਛ ਸੋਸਾਇਟਲ ਚੇਂਜਸ ਦੀ ਲੋੜ ਹੈਗੀ, ਸਾਈਕੋਲੋਜਿਸਟ ਦੀ ਲੋੜ ਹੈਗੀ, ਬਹੁਤ ਸਾਰੀਆਂ ਚੇਂਜਸ ਦੀ ਲੋੜ ਹੈਗੀ ਹੈ?
ਇਹਦੇ ਬਾਬਤ ਦੇਖੋ ਤੁਸੀਂ ਆਪ ਗੱਲ ਕੀਤੀ ਕਿ ਸਮਾਜ ਨੂੰ ਜਾਗਰੂਕਤਾ ਕਿੱਥੋਂ ਆਊਗੀ। ਹੁਣ ਸਾਰੇ ਤੇ ਲੇਮੈਨ ਨੇ, ਸਾਰੇ ਤੇ ਵਕੀਲ ਹੈਗੇ ਨਹੀਂ। ਹੁਣ ਲਾਅ ਨੂੰ ਪੜ੍ਹਨ ਵਾਸਤੇ ਤੁਹਾਨੂੰ ਇੱਕ ਕੁਆਲੀਫਿਕੇਸ਼ਨ ਦੀ ਲੋੜ ਹੈ, ਤੁਹਾਨੂੰ ਐਲ ਐਲ ਬੀ ਦੀ ਲੋੜ ਹੈ, ਤੁਹਾਨੂੰ ਪੜ੍ਹਨਾ ਆਉਣਾ ਚਾਹੀਦਾ। ਹਾਂ, ਕੁਛ ਲੇਮੈਨ ਹੈਗੇ ਨੇ, ਉਹ ਪੜ੍ਹ ਸਕਦੇ ਨੇ, ਜਿਨ੍ਹਾਂ ਨੂੰ ਸਕਿੱਲ ਹੈਗੀ ਆ ਪੜ੍ਹ ਲੈਣ। ਪਰ ਤੁਸੀਂ ਇੱਕ ਜਨਰਲ ਇੱਕ ਬੰਦਾ ਦੇਖੋ, ਇੱਕ ਝੁੱਗੀ ਵਾਲਾ ਨੂੰ ਲੈ ਕੇ ਚੱਲੋ, ਉਹਨੂੰ ਕੀ ਪਤਾ ਕੀ ਐਕਟ ਹੁੰਦਾ ਤੇ ਕੀ ਲਾਅ ਹੁੰਦਾ, ਕੀ ਨਹੀਂ ਹੁੰਦਾ। ਮੈਂ ਇੱਥੇ ਗੱਲ ਉਹੀ ਕੀਤੀ ਪੀ I L ਦੀ ਕਿ ਇਹਨੂੰ ਜਾਗਰੂਕਤਾ ਕਿਹਨੇ ਲਿਆਣੀ ਹੈ। ਫਿਰ ਸਾਨੂੰ ਇਹ ਐਕਟ ਬਣਾਏ ਕਿਉਂ ਆ?
ਫਿਰ ਅਸੀਂ ਕਾਨੂੰਨ ਬਣਾਏ ਕਿਉਂ ਆ? ਫਿਰ ਇਹ ਕਾਨੂੰਨ ਨੂੰ ਰਿਪੀਲ ਕਰ ਦਿਓ, ਖਤਮ ਹੀ ਕਰ ਦਿਓ। ਠੀਕ ਹੈ ਜੀ, ਸੁਸਾਇਟੀ ਜਿੱਦਾਂ ਚੱਲੂਗੀ ਚੱਲੂਗੀ। ਮੈਂ ਇੱਥੇ ਜਿਹੜਾ ਵਾ ਪੀ I L ਦੇ ਵਿੱਚ ਆਪਾਂ ਲਿਖਿਆ, ਦੱਸਿਆ ਕਿ right to life, right to give life ਸਭ ਨੂੰ ਹੈਗਾ। ਇੱਕ ਮਾਂ ਹੈ, ਮਾਂ ਨੂੰ ਹੱਕ ਹੈਗਾ ਉਹ ਜਨਮ ਦੇਵੇ ਬੱਚੇ ਨੂੰ, ਪਰ ਉਹਦੀ ਬੱਚੇ ਦੀ ਜ਼ਿੰਦਗੀ ਖੋਹਣ ਦਾ ਹੱਕ ਮਾਂ ਤੱਕ ਨੂੰ ਨਹੀਂ ਹੈਗਾ।
ਜੀ ਜੀ ਜੀ।
ਕੋਈ ਕਾਨੂੰਨ ਇਹੋ ਜਿਹਾ ਨਹੀਂ ਹੈਗਾ ਜਾਂ ਸੰਵਿਧਾਨ ਸਾਡਾ ਇਹੋ ਜਿਹਾ ਨਹੀਂ ਹੈਗਾ ਜਿਹੜਾ ਕਹਿੰਦਾ ਕਿ ਠੀਕ ਹੈ ਜੀ, ਮਾਂ ਹੈ, ਪਿਓ ਹੈ ਜਾਂ ਗਾਰਡੀਅਨ ਹੈ, ਠੀਕ ਹੈ, ਉਹ ਜਿੱਦਾਂ ਮਰਜ਼ੀ ਚਾਹੇ ਉਹ ਬੱਚੇ ਦੀ ਜਾਨ ਲੈ ਸਕਦਾ, ਉਹਦੀ ਲਾਈਫ ਜਿਹੜੀ ਉਹ ਤੋਂ ਖੋਹ ਸਕਦਾ। ਤੇ ਇਹ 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 ਫਿਰ ਆਪਾਂ ਆਰਟੀਕਲ ਇੱਕੀ ਨੂੰ ਖਤਮ ਹੀ ਕਰ ਦਈਏ।
ਇਹ ਵਾਲਾ ਐਕਸਕਿਊਜ਼ ਬਹੁਤ ਮੀਨੀਅਲ ਜਿਹਾ ਨਹੀਂ ਹੈਗਾ ਕਿ ਅਸੀਂ ਬੱਚੇ ਪਾਲ ਨਹੀਂ ਸਕਦੇ, ਇਸ ਕਰਕੇ ਅਸੀਂ ਉਹਦੀ ਜਾਨ ਲੈ ਰਹੇ ਹਾਂ? ਮਤਲਬ ਪਾਲ ਨਹੀਂ ਸਕਦੇ। ਅੱਜ ਜੇ ਦੇਖਿਆ ਜਾਏ ਤਾਂ ਸਿਚੁਏਸ਼ਨਸ ਹਮੇਸ਼ਾ ਇੱਕ ਵਰਗੀਆਂ ਨਹੀਂ ਰਹਿੰਦੀਆਂ। ਜੇ ਅੱਜ ਤੁਹਾਡੇ ਕੋਲ ਕੁਝ ਨਹੀਂ ਹੈ ਤਾਂ ਹੋ ਸਕਦਾ ਕੱਲ ਕੁਝ ਹੋਵੇ ਜਾਂ ਪਰਸੋਂ ਬਹੁਤ ਜ਼ਿਆਦਾ ਕੁਝ ਹੋਵੇ। ਮਤਲਬ ਸਿਚੁਏਸ਼ਨ ਤਾਂ ਚੇਂਜ ਹੋ ਜਾਂਦੀ। ਤੁਸੀਂ ਇੱਕ ਮਿੰਟ ਦੇ ਵਿੱਚ ਕੋਈ ਹਿਊਮਨ ਮਾਈਂਡ ਇਸ ਤਰੀਕੇ ਦੇ ਨਾਲ ਕਿਵੇਂ ਫੈਸਲਾ ਲੈ ਸਕਦਾ ਹੈ ਕਿ ਮੈਂ ਜੇ ਨਹੀਂ ਬੱਚਾ ਪਾਲ ਸਕਦਾ ਜਾਂ ਮੈਂ ਇਸ ਸਿਚੁਏਸ਼ਨ ਨੂੰ ਹੈਂਡਲ ਨਹੀਂ ਕਰ ਸਕਦਾ ਤਾਂ ਮੈਂ ਸਿੱਧਾ ਮੌਤ ਦੇ ਮੂੰਹ ਤੇ ਜਾਣਾ ਹੈ ਜਾਂ ਮਰ ਜਾਣਾ ਹੈ ਜਾਂ ਮਾਰ ਦੇਣਾ ਹੈ?
ਦੇਖੋ, ਜਦੋਂ ਤੁਹਾਨੂੰ ਇੱਕ ਆਪਾਂ ਜਿਹੜੀ ਜਾਤੀ ਤੌਰ ਤੇ, ਸਰਸਰੀ ਤੌਰ ਤੇ ਮੈਂ ਗੱਲ ਕਰਾਂ, ਜਦੋਂ ਆਪਾਂ ਰੋਜ਼ਮਰਰਾ ਦੇ ਕੰਮ ਕਰਦੇ ਹਾਂ, ਸਾਨੂੰ ਛੱਤੀ ਮੁਸ਼ਕਲਾਂ ਆਉਂਦੀਆਂ। ਅਸੀਂ ਕੀ ਕਰਨੇ ਆ? ਮੁਸ਼ਕਲਾਂ ਨੂੰ ਖਤਮ ਥੋੜ੍ਹਾ ਨਾ ਕਰ ਦਿੰਦੇ ਹਾਂ, ਆਪਾਂ ਉਹਦਾ ਸੋਲਿਊਸ਼ਨ ਵੇਖਦੇ ਹਾਂ। ਇਹੋ ਜਿਹੀ ਗੱਲ ਨਹੀਂ ਕਿ ਸੋਲਿਊਸ਼ਨ ਹੋਏਗਾ। ਹੁਣ ਸੋਲਿਊਸ਼ਨ ਸਾਨੂੰ ਲੱਭਣਾ ਪਏਗਾ ਨਾ ਕਿਤੋਂ ਨਾ ਕਿਤੋਂ, ਹੈਂਡਲ ਕਰਨਾ ਪਏਗਾ।
ਹੈਂਡਲ ਕਰਨਾ ਪਏਗਾ।
ਹੁਣ ਇਹ ਇਹੋ ਜਿਹੀ ਸਿਚੁਏਸ਼ਨ ਹੈ ਜਿੱਥੇ ਲੋਕਾਂ ਨੂੰ ਪਤਾ ਹੀ ਨਹੀਂ ਹੈ। ਇਹੀ ਤਾਂ ਸਾਡਾ ਗਰੀਵੈਂਸ ਹੈ ਕਿ ਲੋਕਾਂ ਨੂੰ ਪਤਾ ਹੀ ਨਹੀਂ ਹੈ। ਇਹੋ ਜਿਹੀ ਸਿਚੁਏਸ਼ਨ ਜਦੋਂ ਲੋਕਾਂ ਦੇ ਅੱਗੇ ਆਉਂਦੀ ਹੈ, ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹ ਸਾਰਿਆਂ ਨੂੰ ਐਡਵਾਈਸ ਕਰਨਾ ਚਾਹਾਂਗਾ ਕਿ ਸਾਡੇ ਕਾਨੂੰਨ ਦੇ ਬਹੁਤ ਪ੍ਰੋਵੀਜ਼ਨ ਹੈਗੇ ਨੇ ਜਿਹਦੇ 'ਚ ਉਹ ਕਹਿੰਦੇ ਨੇ ਕਿ ਤੁਸੀਂ ਬੱਚੇ ਨੂੰ ਨਹੀਂ ਪਾਲ ਸਕਦੇ, ਈਵਨ ਮਾਂ ਪਿਓ ਵੀ ਨਹੀਂ ਪਾਲ ਸਕਦਾ, ਤੇ ਉਹ ਆਪਣਾ ਚਾਈਲਡ ਵੈਲਫੇਅਰ ਕਮੇਟੀ ਨੂੰ ਦੇ ਸਕਦਾ ਹੈ।
ਇਹ ਬਹੁਤ ਇੰਪੋਰਟੈਂਟ ਹੈ।
ਇਹ child welfare child welfare committee ਨੂੰ ਤੁਸੀਂ ਹੈਂਡਓਵਰ ਕਰ ਸਕਦੇ ਹੋ, ਤੁਸੀਂ ਹੋਰ ਅਥਾਰਟੀ ਨੂੰ ਅਪਰੋਚ ਕਰ ਸਕਦੇ ਹੋ। ਜੁਵੇਨਾਈਲ ਜਸਟਿਸ ਬੋਰਡ ਸਾਡੇ ਐਕਟ ਦੇ ਅੰਦਰ ਹੈਗੀ ਹੈ, ਹੋਰ ਚਿਲਡਰਨ ਕੋਰਟਸ ਹੈਗੀਆਂ ਨੇ ਸਾਡੇ ਕੋਲ, ਸਭ ਬੜਾ ਕੁਝ ਹੈਗਾ। ਮਤਲਬ ਕਾਨੂੰਨ ਦੇ ਵਿੱਚ ਬੜਾ ਕੁਝ ਹੈਗਾ, ਪਰ
ਇੱਥੇ ਕਾਨੂੰਨ ਨੂੰ ਸਮਝਣ ਦੀ ਲੋੜ ਹੈ ਕਿ ਜੇ ਆਰਥਿਕ ਸਥਿਤੀਆਂ ਤੁਹਾਡੀਆਂ ਠੀਕ ਨਹੀਂ ਨੇ, ਤੁਸੀਂ ਬੱਚੇ ਨੂੰ ਖੁਦ ਨਹੀਂ ਪਾਲ ਸਕਦੇ, ਪੈਸੇ ਨਹੀਂ ਤੁਹਾਡੇ ਕੋਲ ਹੈਗੇ, ਕਿਸੇ ਤਰ੍ਹਾਂ ਦੀ ਕੋਈ ਆਮਦਨ ਦਾ ਸੋਰਸ ਨਹੀਂ ਹੈਗਾ, ਤਾਂ ਤੁਸੀਂ ਹਤਾਸ਼ ਨਹੀਂ ਹੋ ਸਕਦੇ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਂ ਬੱਚੇ ਨੂੰ ਮਾਰਦਾ, ਜਾਨ ਲੈ ਲਾਂ ਜਾਂ ਪਰਿਵਾਰ ਨੂੰ ਖਤਮ ਕਰਦਾ। ਤੁਸੀਂ ਪਾਰਟਿਕੂਲਰ ਕਾਨੂੰਨ ਦੇ ਪ੍ਰੋਵੀਜ਼ਨਸ ਦੇ ਵਿੱਚ ਜਾ ਕੇ ਸਹਾਰਾ ਲੈ ਸਕਦੇ ਹੋ, ਜਿੱਥੇ ਘੱਟੋ ਘੱਟ ਕੁਝ ਟਾਈਮ ਲਈ ਤੁਹਾਨੂੰ ਜ਼ਰੂਰ ਸਹਾਰਾ ਮਿਲ ਸਕਦਾ ਹੈ ਔਰ ਘੱਟੋ ਘੱਟ ਭੁੱਖ ਜਾਂ ਇਸ ਤਰੀਕੇ ਦੀ ਚੀਜ਼ਾਂ ਦੇ ਪੀੜਤ ਹੋ ਕੇ ਤੁਹਾਨੂੰ ਮਰਨਾ ਨਹੀਂ ਪਏਗਾ। ਅਦਰਵਾਈਜ਼ ਆਲਸੋ ਸਮਾਜ ਦੇ ਬਹੁਤ ਸਾਰੇ ਕਾਰਕੁਨ ਇਹੋ ਜਿਹੇ ਹੈਗੇ ਨੇ ਜਿਹੜੇ ਸਮਾਜਿਕ ਕੰਮਕਾਜ ਕਰਦੇ ਆ ਔਰ ਸਹਾਰਾ ਕਿਤੇ ਨਾ ਕਿਤੇ ਦਿੰਦੇ ਆ। ਸੋ ਇਸ ਤਰੀਕੇ ਦਾ ਇੱਕਦਮ ਹੀ ਕੋਈ ਵੀ ਡਿਸੀਜਨ ਲੈਣਾ, ਚਾਹੇ ਉਹ ਕਿੰਨਾ ਵੀ ਗਰੀਬ ਤੋਂ ਗਰੀਬ ਹੋਵੇ, ਕਿੰਨਾ ਵੀ ਦੁਖੀ, ਕਿੰਨੀ ਵੀ ਮੁਸੀਬਤਾਂ 'ਚ ਹੋਵੇ, ਇੰਨਾ ਐਕਸਟ੍ਰੀਮ ਸਿਚੁਏਸ਼ਨ 'ਚ ਕਦੀ ਵੀ ਨਹੀਂ ਜਿਹੜਾ ਹੈਗਾ ਕਦਮ ਚੱਕਣਾ ਚਾਹੀਦਾ ਜੀ।
ਹੁਣ ਦੇਖੋ, ਉਹਨੇ ਕਦਮ ਤੇ ਚੱਕ ਲਿਆ। ਹੁਣ ਜਿੱਦਾਂ ਮੈਂ ਬਕਟ ਵਾਲੇ ਕੇਸ ਦੀ ਗੱਲ ਕਰਾਂ, ਹੁਣ ਬਕਟ ਵਾਲੇ ਕੇਸ ਦੇ ਵਿੱਚ ਉਹਨੇ ਠੀਕ ਹੈ ਸੋਚ ਲਿਆ ਕਿ ਮੈਨੂੰ ਇਹ ਲੱਗਦਾ ਜੋ ਪ੍ਰੀਜ਼ੰਪਸ਼ਨ ਹੈ ਕਿ ਠੀਕ ਹੈ ਇਲੈਜੀਟੀਮੇਸੀ ਉਹਦੇ 'ਚ ਇੱਕ ਕਾਰਨ ਹੋ ਸਕਦਾ ਕਿ ਹਾਂ ਵੀ ਠੀਕ ਹੈ ਜੀ, ਕੁੜੀ ਹੋ ਕੁੜੀ ਹੈ, ਲੈਜੀਟੀਮੇਟ ਨਹੀਂ ਹੈ, ਇਲੈਜੀਟੀਮੇਟ ਹੈ, ਵਟ ਐਵਰ ਦਾ ਰੀਜ਼ਨਸ, ਨਹੀਂ ਤੇ ਕੋਈ ਚਾਰ ਪੰਜ ਘੰਟਿਆਂ ਦੇ ਬੱਚੇ ਨੂੰ ਇੰਜ ਕਰੂਰਤਾ ਦੇ ਨਾਲ ਨਹੀਂ ਸੁੱਟ ਸਕਦਾ। ਪਰ ਤੁਸੀਂ ਇਹ ਦੇਖੋ ਕਿ ਉਹਨੂੰ ਇਹਨਾਂ ਚੀਜ਼ ਦਾ ਨਹੀਂ ਪਤਾ ਕਿ ਮੇਰਾ ਐਕਟ ਇੰਨਾ ਹੀਨਸ ਹੈ ਕਿ it is a cold blooded murder.
ਨਵੇਂ ਜਿਹੜੇ ਕਾਨੂੰਨ ਤੁਸੀਂ ਦੇਖੋ ਬੀ ਐਨ ਐਸ ਦੋ ਹਜ਼ਾਰ ਤੇਈ ਦੇ ਆਏ ਨੇ, ਉਹਦੇ ਵਿੱਚ ਸਪੈਸੀਫਿਕਲੀ ਉਹਨਾਂ ਨੇ ਸੈਕਸ਼ਨ ਦਿੱਤਾ, ਪਹਿਲੇ ਵੀ ਹੈਗਾ ਸੀ ਆਈ ਪੀ ਸੀ 'ਚ, ਕਿ ਤੁਸੀਂ ਕਿਸੇ ਨੂੰ ਅਬੰਡਨ ਨਹੀਂ ਕਰ ਸਕਦੇ, ਕਿਸੇ ਬੱਚੇ ਨੂੰ ਐਕਸਪੋਜ਼ ਨਹੀਂ ਕਰ ਸਕਦੇ ਟੂਵਰਡਸ ਦਿਸ, ਕਿ ਤੁਸੀਂ ਮਰਨ ਵਾਸਤੇ ਨਹੀਂ ਛੱਡ ਸਕਦੇ।
ਉਹ ਵੀ ਡੰਪਿੰਗ ਯਾਰਡ, ਕੂੜੇਦਾਨ ਸੁੱਟਣਾ।
ਉਹ ਵੀ ਕਿਤੇ ਵੀ, ਕਿਤੇ ਵੀ, ਕਿਤੇ ਵੀ, ਠੀਕ ਹੈ, ਤੁਸੀਂ ਕਿਸੇ ਦੇ ਘਰ ਦੇ ਬਾਹਰ ਵੀ ਨਹੀਂ ਰੱਖ ਸਕਦੇ।
ਓ ਮਾਈ
ਹਾਂ, ਉਹਦੇ 'ਚ ਨਾਲ ਉਹਨਾਂ ਨੇ ਪ੍ਰੋਵੀਜ਼ਨ ਇਹ ਦਿੱਤੀ ਹੈ ਕਿ ਜੇ ਤੁਸੀਂ ਅਬੰਡਨ ਕਰ ਦਿੱਤਾ ਤੇ ਉਸ ਤੋਂ ਬਾਅਦ ਬੱਚਾ ਮਰ ਗਿਆ, ਜਿਸ ਤਰ੍ਹਾਂ ਇਹ ਕੇਸ ਦੇ ਵਿੱਚ ਹੋਇਆ, ਤਾਂ it will it will amount to murder, ਮਤਲਬ it is equal to the offence of murder,
ਜੀ ਹੂੰ That is also cold blooded murder.
cold blooded murder, ਕਿ ਹਾਂ ਵੀ ਉਹ ਬੱਚਾ ਨਿਹੱਥਾ, ਉਹਨੂੰ ਪਤਾ ਹੀ ਨਹੀਂ ਕੀ ਹੋ ਰਿਹਾ ਕੀ ਉਹਨੂੰ, ਉਹ ਤੇ ਆਪਣੀ ਵੇਖੋ ਬੋਲ ਵੀ ਨਹੀਂ ਸਕਦਾ। ਹੁਣ ਉਸ ਤੋਂ ਬਾਅਦ ਹੁਣ ਮੈਂ ਇੱਥੇ ਆਵਾਂਗਾ ਕਿ ਪਬਲਿਕ ਸਰਵੈਂਟਸ ਦੀ ਫਿਰ ਕੀ ਡਿਊਟੀ ਹੈ। ਠੀਕ ਹੈ, ਕੋਈ ਉਹ ਕਹਿ ਇਹ ਇਹ ਕਹਿ ਦੇਣ ਕਿ ਹਾਂ ਵੀ ਠੀਕ ਹੈ ਜੀ, ਸਾਨੂੰ ਕੀ ਪਤਾ ਕੌਣ ਰੱਖ ਗਿਆ, ਸਾਨੂੰ ਕੀ ਪਤਾ। ਸੈਕਸ਼ਨ ਇੱਕ ਸੌ ਅਠਾਹਠ ਬੀ ਐਨ ਡਬਲ ਐਸ ਬਹੁਤ ਕਲੀਅਰ ਹੈ ਇਹਦੇ 'ਚ ਕਿ ਪੁਲਿਸ ਦੀ ਡਿਊਟੀ ਹੈਗੀ ਹੈ ਕਿ to prevent the cognizable offences.
ਜੀ ਹੂੰ
ਹੁਣ ਤੁਸੀਂ ਦੇਖੋ ਕਿ ਪੁਲਿਸ ਠੀਕ ਹੈ, ਉਹਦੀ ਉਹ ਆਪਣਾ ਪੱਲਾ ਝਾੜ ਦਿੰਦੀ, ਠੀਕ ਹੈ ਜੀ ਅਫੈਂਸ ਹੋ ਗਿਆ, ਅਸੀਂ ਤੇ ਪਰਚਾ ਦਰਜ ਕਰ ਲਿਆ, ਇਨਵੈਸਟੀਗੇਸ਼ਨ ਜਾਰੀ ਹੈ, ਕੋਈ ਲੱਭੇਗਾ ਠੀਕ ਹੈ, ਨਹੀਂ ਲੱਭੇਗਾ ਤੇ ਕਲੋਜ਼ਰ ਰਿਪੋਰਟ ਦੇ ਦਾਂਗੇ, ਨਹੀਂ ਜੇ ਠੀਕ ਹੈ ਕੋਈ ਐਵੀਡੈਂਸ ਨਹੀਂ ਲੱਭੀ ਆਪਾਂ ਕਲੋਜ਼ ਕਰਨਾ। ਪਰ ਉਹਦੇ ਨਾਲ ਹੱਲ ਕੀ ਹੋਇਆ? ਤੁਹਾਡੀ ਪਹਿਲੀ ਡਿਊਟੀ ਕਿਤੇ? ਉਹ ਤੇ ਤੁਹਾਡੀ ਸਟੈਟੂਟਰੀ ਡਿਊਟੀ ਹੈ ਕਿ ਹਾਂ ਵੀ ਤੁਸੀਂ ਐਕਟ ਕਰਨਾ, that is a post offence. ਪਰ ਜਿਹੜੀ ਪ੍ਰੀ ਅਫੈਂਸ ਜਿਹੜੀਆਂ ਤੁਹਾਡੀਆਂ ਸਟੈਟੂਟਰੀ ਡਿਊਟੀਆਂ ਨੇ, ਉਹਨਾਂ ਨੂੰ ਤੁਸੀਂ ਭੁੱਲ ਥੋੜ੍ਹਾ ਨਾ ਸਕਦੇ ਹੋ। ਹੁਣ ਇੱਥੇ ਜੇ ਤੁਸੀਂ ਪ੍ਰੀਵੈਂਸ਼ਨ ਨਹੀਂ ਕਰ ਸਕਦੇ, ਰੋਜ਼ ਹੀ ਇਹੋ ਜਿਹੇ ਕੇਸ ਆਉਂਦੇ, ਇਹ ਪਹਿਲੀ ਵਾਰੀ ਤੇ ਆਇਆ ਨਹੀਂ ਕਿ ਇੰਜ ਦਾ ਕੇਸ ਆਇਆ ਹੋਏਗਾ, ਪਰ ਤੁਸੀਂ ਪ੍ਰੀਵੈਂਸ਼ਨ ਵਾਸਤੇ ਕੀ ਕਰ ਰਹੇ ਹੋ? ਹੁਣ ਜਿਹੜਾ ਹਿਊਮਨ ਰਾਈਟਸ ਨੇ ਆਰਡਰ ਕਰ ਦਿੱਤਾ, ਹੁਣ ਹਾਈ ਕੋਰਟ ਨੇ ਆਰਡਰ ਕਰ ਦਿੱਤਾ, ਜੇ ਤੁਸੀਂ ਕੋਰਟਾਂ ਦੇ ਆਰਡਰ ਨਹੀਂ ਮੰਨ ਰਹੇ, ਕਮਿਸ਼ਨਾਂ ਦੇ ਆਰਡਰ ਨਹੀਂ ਮੰਨ ਰਹੇ, ਤੇ ਫਿਰ ਰੂਲ ਆਫ ਲਾਅ ਕਿੱਥੇ ਹੈਗਾ?
ਜੀ ਜੀ ਜੀ
ਹੁਣ ਜੇ ਰੂਲ ਆਫ ਲਾਅ ਦੀ ਮੈਂ ਗੱਲ ਕਰਾਂ ਤੇ ਹੁਣ ਬਹੁਤ ਵਧੀਆ ਇਹਦੇ 'ਚ ਜਜਮੈਂਟ ਆਈ ਹੈ। ਮੈਨੂੰ ਸ਼ਾਇਦ ਲੱਗਦਾ ਕਿ ਪਬਲਿਕ ਸਰਵੈਂਟਸ ਨੂੰ ਨਹੀਂ ਪਤਾ ਇਹਦੇ ਬਾਰੇ, ਕਿਉਂਕਿ they are also layman to some extent. ਜਿਸ ਤਰ੍ਹਾਂ ਤੁਸੀਂ ਹੁਣ social develop in context to law, ਕਿ ਉਹਨਾਂ ਨੂੰ ਨਹੀਂ ਪਤਾ ਕਿ ਹਾਂ ਵੀ ਇਹੋ ਜਿਹੀ ਕੋਈ ਜਜਮੈਂਟ ਵੀ ਆਈ ਹੈ।
In context to law, they know in context to law.
ਤੇ ਮੈਂ ਤੁਹਾਡੇ ਚੈਨਲ ਰਾਹੀਂ ਦੱਸ ਦਿੰਦਾ ਕਿ ਇਹ ਬਹੁਤ ਕਲੀਅਰ ਕੱਟ ਸੁਪਰੀਮ ਕੋਰਟ ਦੀ ਜਜਮੈਂਟ ਹੈਗੀ ਹੈ ਕਿ rule of law is applicable to everybody, ਭਾਵੇਂ ਉਹ ਪੀਐਨ ਹੈ, ਭਾਵੇਂ ਉਹ ਪ੍ਰਾਈਮ ਮਿਨਿਸਟਰ ਹੈ, ਵਟਐਵਰ is rank. ਹੁਣ ਜਿਹੜਾ ਸਟੇਟ ਹੈ, ਸਟੇਟ ਦੀ ਡਿਊਟੀ ਬਾਉਂਡ ਹੈਗਾ ਕਿ ਉਹਨੇ ਆਪਣੀਆਂ ਫੰਡਾਮੈਂਟਲ ਰਾਈਟਸ ਨੂੰ ਬਚਾਉਣਾ ਹੈ ਸੰਵਿਧਾਨ ਦੇ ਅੰਦਰ, ਤੇ ਫੰਡਾਮੈਂਟਲ ਡਿਊਟੀਆਂ ਵੀ ਨੇ, ਠੀਕ ਹੈ, ਸੰਵਿਧਾਨ ਦੇ ਅੰਦਰ ਕਿ ਜਿਹੜੀਆਂ ਸਟੇਟ ਦੀਆਂ ਹੈਗੀਆਂ ਨੇ, ਸਟੇਟ ਦੀਆਂ ਡਿਊਟੀ। ਹੁਣ ਪੇਰੈਂਟਸ ਦੀ ਇੱਥੇ ਸਭ ਤੋਂ ਵੱਡੀ ਡਿਊਟੀ ਹੈ ਕਿ ਤੁਸੀਂ ਚੌਦਾਂ ਸਾਲ ਤੱਕ ਬੱਚੇ ਨੂੰ ਕੰਮ ਨਹੀਂ ਕਰਾ ਸਕਦੇ, ਤੁਹਾਨੂੰ ਪੜ੍ਹਾਉਣਾ ਹੀ ਪੈਣਾ।
ਬਿਲਕੁਲ।
ਇਹ ਵੇਖੋ, ਇਹ ਕਿਸੇ ਨੂੰ ਪਤਾ ਹੀ ਨਹੀਂ ਹੈਗਾ। ਇਹ ਸੰਵਿਧਾਨ ਦੇ ਵਿੱਚ ਪੇਰੈਂਟਸ ਦੀ, ਗਾਰਡੀਅਨ ਦੀ ਫੰਡਾਮੈਂਟਲ ਡਿਊਟੀ ਹੈ। ਹੁਣ ਉਸ ਤੋਂ ਬਾਅਦ ਜਿਹੜਾ ਰਾਈਟ ਟੂ ਐਜੂਕੇਸ਼ਨ।
ਪੇਰੈਂਟਸ ਦੀ, ਮਾਪਿਆਂ ਦੀ ਫੰਡਾਮੈਂਟਲ ਡਿਊਟੀ ਹੈਗੀ ਹੈ ਕਿ ਉਹ ਚੌਦਾਂ ਸਾਲ ਤੋਂ ਨੀਚੇ ਬੱਚੇ ਤੋਂ ਕੰਮ ਨਹੀਂ ਕਰਵਾ ਸਕਦੇ, ਜਦ ਕਿ ਆਮ ਤੌਰ ਤੇ ਆਪਾਂ ਦੁਕਾਨਾਂ ਤੇ ਜਾਂ ਰੇਹੜੀਆਂ ਤੇ ਜਾਂ ਕਿਤੇ ਵੀ ਆਮ ਤੌਰ ਤੇ ਆਪਾਂ ਦੇਖਿਆ ਜਾਂਦਾ, ਘਰ ਵੀ ਦੇਖਿਆ ਜਾਂਦਾ ਵੀ ਚੌਦਾਂ ਸਾਲ ਤੋਂ ਛੋਟੇ ਬੱਚੇ ਨੇ, ਆਮ ਤੌਰ ਤੇ ਉਹ ਕੰਮਕਾਜ ਕਰਨ ਲੱਗ ਪੈਂਦੇ ਨੇ, ਚਾਹੇ ਉਹ ਤੁਸੀਂ ਆਪਣਾ ਮੇਡ ਹੋਵੇ, ਆਪਣੇ ਬੱਚੇ ਨੂੰ ਕਈ ਵਾਰੀ ਨਾਲ ਲੈ ਆਉਂਦੀਆਂ ਨੇ, ਜਾਂ ਕਿਸੇ ਟੀ ਸਟਾਲ ਤੇ, ਸ਼ਾਪ ਤੇ ਤੁਸੀਂ ਇਸ ਤਰੀਕੇ ਦੇ ਨਾਲ ਬੱਚਿਆਂ ਨੂੰ ਕੰਮ ਕਰਦੇ ਦੇਖ ਸਕਦੇ ਹੋ, ਚਾਹੇ ਉਹ ਬਰਤਨ ਧੋਣ ਦਾ ਕੰਮ ਹੋਵੇ ਜਾਂ ਚਾਹ ਫੜਾਉਣ ਦਾ ਕੰਮ ਹੋਵੇ ਜਾਂ ਕੁਝ ਵੀ। ਪਰ ਸਿਰਫ ਬਾਹਰਲਾ ਹੀ ਨਹੀਂ ਕਿ ਕੋਈ ਦੁਕਾਨਦਾਰ ਜਾਂ ਕੋਈ ਹੋਰ ਨਹੀਂ ਕਰਵਾ ਸਕਦਾ। ਮਾਂ-ਬਾਪ ਜਿਹੜੇ ਉਹਨਾਂ ਦੇ ਆਪਣੇ ਮਾਪੇ ਨੇ, ਜਿਨ੍ਹਾਂ ਨੇ ਜਨਮ ਦਿੱਤਾ, ਉਹ ਵੀ ਚੌਦਾਂ ਸਾਲ ਤੋਂ ਥੱਲੇ ਬੱਚੇ ਤੋਂ ਉਹਨੂੰ ਕਿਸੇ ਕੰਮ ਤੇ ਨਹੀਂ ਲਾ ਸਕਦੇ ਜਿੱਥੋਂ ਕਿ ਆਮਦਨ ਆਉਂਦੀ ਹੋਵੇ, ਮਤਲਬ ਕਿ ਮਜ਼ਦੂਰੀ ਨਹੀਂ ਕਰਵਾ ਸਕਦੇ, ਲੇਬਰ ਨਹੀਂ ਕਰਵਾ ਸਕਦੇ। ਇਹ ਵੀ ਕਾਨੂੰਨ ਪਾਸ ਹੈਗਾ। ਔਰ ਖਾਸ ਕਰਕੇ ਵਕੀਲ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਕਿ ਸ਼ਾਇਦ ਕਾਨੂੰਨ ਦੇ ਜਿਹੜੇ ਨਜ਼ਰੀਏ ਦੇ ਨਾਲ ਸ਼ਾਇਦ ਜਿਹੜੇ ਅਫਸਰ ਨੇ ਜਾਂ ਜਿਹੜੀ ਬਾਬੂਸ਼ਾਹੀ ਹੈਗੀ ਹੈ, ਉਹਨਾਂ ਨੂੰ ਵੀ ਕਈ ਚੀਜ਼ਾਂ ਦਾ ਨਹੀਂ ਪਤਾ ਹੈਗਾ। ਉੱਥੇ ਵੀ ਬਹੁਤ ਹੀ ਕਲੀਅਰ ਕੱਟ ਕਾਨੂੰਨ ਕਹਿੰਦਾ ਹੈ ਕਿ ਉਹਨਾਂ ਨੂੰ ਆਪਣੀ ਜ਼ਿੰਮੇਵਾਰੀਆਂ ਔਰ ਪ੍ਰੌਮਪਟ ਐਕਸ਼ਨ, ਫਟਾਫਟ ਐਕਸ਼ਨ ਕਰਨ ਦਾ ਕਿਸੇ ਵੀ ਇਸ ਤਰੀਕੇ ਦੀ ਚੀਜ਼ ਦੇ ਨਾਲ ਉਹ ਜ਼ਿੰਮੇਵਾਰੀ ਲੈਣੀ ਪਏਗੀ। ਕਾਨੂੰਨ ਬਹੁਤ ਹੀ ਜ਼ਿਆਦਾ ਕਲੀਅਰ ਹੈ ਇਸ ਮਾਮਲੇ 'ਚ। ਮੈਂ ਠੀਕ ਕਹਿ ਰਹੀ ਹਾਂ ਜੀ?
ਬਿਲਕੁਲ ਜੀ, ਮੈਂ ਤੁਹਾਡੀ ਹੁਣ ਗੱਲ ਨੂੰ ਐਲੈਬੋਰੇਟ ਕਰ ਦਿੰਦਾ ਜਿੱਥੋਂ ਤੱਕ ਪਬਲਿਕ ਸਰਵੈਂਟਸ ਦੀ ਡਿਊਟੀਆਂ ਦੀ ਗੱਲ ਹੈ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਾਂਗਾ ਕਿ ਬਹੁਤ ਵਧੀਆ ਜੱਜਮੈਂਟ ਲਾਸਟ ਮੰਥ ਆਈ, ਲਾਸਟ ਈਅਰ ਆਈ ਹੈ ਸੁਪਰੀਮ ਕੋਰਟ ਦੀ, ਜਿਹਦੇ 'ਚ ਉਹਨਾਂ ਨੇ ਬਹੁਤ ਕਲੀਅਰ ਕੱਟ ਕਿਹਾ ਹੈ ਕਿ ਹਾਂ ਵੀ ਠੀਕ ਹੈ ਕਿ ਤੁਸੀਂ ਜਿਹੜਾ ਹੈਗਾ ਕਿ ਆਪਣਾ ਪਬਲਿਕ ਸਰਵੈਂਟਸ ਨੇ, that is rule of law is applicable to everybody. Rule of law is applicable to everybody ਦਾ ਮਤਲਬ ਇਹ ਹੋਇਆ ਕਿ ਭਾਵੇਂ ਪੀਐਨ ਹੈ, ਭਾਵੇਂ ਪ੍ਰਾਈਮ ਮਿਨਿਸਟਰ ਹੈ, they are to act accordingly. ਤੁਸੀਂ ਵਿਹਲੇ ਬਹਿ ਕੇ ਆਪਣੀ ਤਨਖਾਹ ਨਹੀਂ ਖਾ ਸਕਦੇ। ਤੁਸੀਂ ਇਹ ਨਹੀਂ ਸੋਚ ਸਕਦੇ ਕਿ ਹਾਂ ਵੀ ਜੋ ਪੁਰਾਣੀਆਂ ਕਹਾਵਤਾਂ ਸੀ ਕਿ ਸਰਕਾਰੀ ਨੌਕਰੀ ਮਿਲ ਜੇ ਤੁਹਾਡੀ ਠੀਕ ਹੈ, ਸਿਕਿਉਰਿਟੀ ਹੋ ਗਈ ਐਂਡ ਆਲ। ਤੁਹਾਨੂੰ ਸਰਕਾਰੀ ਨੌਕਰੀ ਦੇ ਵਿੱਚ ਜਿਹੜੀ ਹੈਗੀ ਆ, ਤੁਹਾਨੂੰ ਫੇਰ ਹੀ ਅਧਿਕਾਰ ਹੈਗਾ ਤੁਹਾਨੂੰ ਆਪਣੀ ਸੈਲਰੀ ਲੈਣ ਦਾ, ਜੇ ਤੁਸੀਂ ਆਪਣੀ ਇੱਕ ਜੋ ਤੁਹਾਡੀ ਮਨਜ਼ੂਰ ਡਿਊਟੀ ਹੈਗੀ ਹੈ ਤੁਸੀਂ ਉਹਨੂੰ ਨਿਭਾਉਂਦੇ ਹੋ। ਜੇ ਤੁਸੀਂ ਆਪਣੀ ਡਿਊਟੀ ਨਹੀਂ ਨਿਭਾਉਂਦੇ ਤਾਂ rule of law is very clear. Principle of rule of law ਇਹ ਕਹਿੰਦਾ ਕਿ ਜੋ ਵੀ ਆਪਣਾ ਕੋਈ ਵੀ ਗੱਲ ਹੈਗੀ ਹੈ, ਕੋਈ ਵੀ ਬਾਤ ਹੈਗੀ ਹੈ ਕਿ ਤੁਸੀਂ ਆਪਣਾ ਜੇ ਕੋਈ ਕਿਤੇ ਡੀਰੈਲਿਕਸ਼ਨ ਆਫ ਡਿਊਟੀ ਹੈਗੀ ਹੈ ਤੇ ਸਟੇਟ ਜਿਹੜੀ ਆ ਉਹ ਓਬਲੀਗੇਟਡ ਹੈਗੀ ਆ, ਅੰਡਰ ਲਾਅ ਲੀਗਲੀ ਬਾਉਂਡ ਹੈਗੀ ਹੈ to take action against that officer. ਭਾਵੇਂ ਉਹ ਕੋਈ ਵੀ ਆਫੀਸਰ ਹੈ, ਭਾਵੇਂ ਉਹ ਕੋਈ ਮਿਨਿਸਟਰ ਹੈ, ਭਾਵੇਂ ਉਹ ਕੋਈ ਆਫੀਸਰ ਹੈ, ਕੋਈ ਵੀ ਅਥਾਰਟੀ, ਕੋਈ ਵੀ ਇੰਸਟਰੂਮੈਂਟੈਲਿਟੀ ਹੈ, ਜੇ ਉਹਨੇ ਕੋਈ ਇਨਐਕਸ਼ਨ ਹੈ ਜਾਂ ਉਹਨੇ ਕੋਈ ਡੀਰੈਲਿਕਸ਼ਨ ਆਫ ਡਿਊਟੀ ਕੀਤੀ, ਉਹਨੇ ਜੋ ਉਹਨੇ ਕਰਨਾ ਸੀਗਾ ਕਾਨੂੰਨਨ ਉਹਨੇ ਨਹੀਂ ਕੀਤਾ, ਤੇ ਉਹਦੇ ਵਾਸਤੇ ਜਿਹੜੀ ਆ ਉਹ ਸਜ਼ਾ ਮੁਕੱਰਰ ਹੈ ਤੇ ਉਹ ਸਜ਼ਾ ਆਪਣੀ ਭੋਗਣ ਨੂੰ ਤਿਆਰ ਰਵੇ। ਤੇ ਇਹੋ ਜਿਹੇ ਜਿਹੜੇ ਹੀਨਸ ਕ੍ਰਾਈਮਸ ਨੇ, ਮੈਨੂੰ ਲੱਗਦਾ ਕਿ ਇਹੋ ਜਿਹੇ ਹੀਨਸ ਕ੍ਰਾਈਮ ਦੇ ਵਿੱਚ ਜੇ ਸਰਕਾਰੀ ਬੰਦਿਆਂ ਨੇ ਕੁਝ ਨਹੀਂ ਕਰਨਾ ਜਾਂ ਸਾਡੀ ਅਥਾਰਟੀਜ਼ ਨੇ ਚੁੱਪ ਕਰਕੇ ਬੈਠੇ ਰਹਿਣਾ, ਤਾਂ ਮੈਨੂੰ ਲੱਗਦਾ ਉਹਨਾਂ ਨੂੰ ਸਰਕਾਰੀ ਨੌਕਰੀ ਕਰਨ ਦਾ ਹੱਕ ਹਕੂਕ ਕੋਈ ਨਹੀਂ ਹੈਗਾ। ਠੀਕ ਹੈ ਕਿ ਨਹੀਂ? ਤੇ ਉਸ ਤੋਂ ਬਾਅਦ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਮੈਂ ਇੱਥੇ ਇਹੀ ਕਵਾਂਗਾ ਕਿ ਠੀਕ ਹੈ ਕਿ ਸਾਨੂੰ ਇਹ ਜਿਹੜੀ ਅਥਾਰਟੀਜ਼ ਨੂੰ ਇਹ ਬੱਚਿਆਂ ਦੇ ਖਿਲਾਫ ਜਿਹੜੇ ਅਪਰਾਧ ਨੇ, ਜਿਹੜੇ ਹਾਈ ਕੋਰਟ ਦੇ ਆਰਡਰ ਨੇ, ਹਿਊਮਨ ਰਾਈਟਸ ਦੇ, ਹੁਣ ਇੰਨੀਆਂ ਪਈ। ਹੁਣ ਤੁਸੀਂ ਕੱਲ੍ਹ ਦੇਖੋ ਕਿ ਇੱਕ ਜੱਜ ਸਾਹਿਬ, ਇਹ ਤੇ ਬੱਚਿਆਂ ਦੀ ਗੱਲ ਹੋ ਗਈ, ਮੈਂ ਕਹਿੰਦਾ ਅਦਾਲਤਾਂ ਵੀ ਨਹੀਂ ਸੁਰੱਖਿਅਤ ਹੈਗੀਆਂ। ਹੁਣ ਸਾਡੀ ਉਹ ਵੀ ਪੀ I L ਚੱਲ ਰਹੀ ਹੈ ਕਿ ਹਾਂ ਵੀ security regarding the district courts, ਉੱਥੇ ਵੀ ਇੱਕ ਜੱਜ ਸਾਹਿਬ ਚੱਲਦੀ ਕੋਰਟ ਦੇ ਵਿੱਚ ਆ ਕੇ ਇੱਕ ਬੰਦਾ ਕਿਰਪਾਨ ਲੈ ਕੇ ਚੱਲ ਗਿਆ ਸੀਗਾ ਤੇ ਜੱਜ ਸਾਹਿਬ ਤੇ ਇੱਕ ਅਟੈਕ ਕਰਨ ਦੀ ਕੋਸ਼ਿਸ਼ ਕੀਤੀ। ਤੁਸੀਂ ਇਹ ਦੇਖੋ ਕਿ ਕਿੱਥੋਂ ਤੱਕ ਸਾਡੀ ਲਾਈਫ ਸਿਕਿਉਰਡ ਹੀ ਨਹੀਂ ਹੈਗੀ। ਕੋਈ ਬੰਦਾ ਐਕਸੀਡੈਂਟ 'ਚ ਮਰ ਰਿਹਾ, ਕੋਈ ਬੰਦਾ ਇੰਝ ਮਰ ਰਿਹਾ, ਕੋਈ ਬੱਚੇ ਮਾਰ ਰਿਹਾ, ਕੋਈ ਕਿਸੇ ਤਰ੍ਹਾਂ ਕੋਈ ਸੁਸਾਈਡ ਕਰ ਰਿਹਾ।
ਲਾਅ ਐਂਡ ਆਰਡਰ ਨੂੰ ਜਿਹੜਾ ਮੇਨਟੇਨ ਕਰਨ ਦੀ ਔਰ ਉਹਨੂੰ ਇੱਕ ਸਟ੍ਰੀਮਲਾਈਨ ਕਰਨ ਦੀ ਬਹੁਤ ਜ਼ਰੂਰਤ ਹੈ।
ਬਿਲਕੁਲ ਬਿਲਕੁਲ, ਲਾਅ ਐਂਡ ਆਰਡਰ ਸਿਚੁਏਸ਼ਨ ਤੇ ਬਿਲਕੁਲ ਫੇਲਡ ਹੈਗੀ ਹੈ, ਬਿਲਕੁਲ ਫੇਲਡ ਹੈਗੀ। ਤੁਸੀਂ ਦੇਖੋ, ਬੰਦੇ ਦੀ ਵੈਲਿਊ ਕੀ ਹੈ ਲਾਈਫ ਦੀ? ਆਰਟੀਕਲ ਇੱਕੀ ਇੰਪਲੀਮੈਂਟ ਕਿੱਥੇ ਹੋ ਰਿਹਾ? ਆਰਟੀਕਲ ਇੱਕੀ is right to life, state is bound to protect right to life. ਕਿੱਥੇ ਕਰ ਰਹੇ? ਸੜਕਾਂ ਤੇ ਹੋ ਰਿਹਾ? ਕੋਈ ਨਹੀਂ ਹੋ ਰਿਹਾ। ਚਾਰ ਹਿੱਟ ਐਂਡ ਰਨ ਦੇ ਕੇਸਿਸ ਮੈਂ ਕੱਲ ਪਰਸੋਂ ਵੇਖੇ ਆ, ਠੀਕ ਹੈ ਨਾ? ਉਂਝ ਲੁੱਟਾਂ ਖੋਹਾਂ ਦੇਖੋ ਕਿੰਨੀਆਂ, ਮਰਡਰਸ, ਫਾਇਰਿੰਗਸ, ਕਿੰਨਾ ਕੁਝ ਹੋ ਰਿਹਾ। ਅੱਜ ਅੱਜ ਇੱਕ ਬੰਦੇ ਦੀ ਵੈਲਿਊ ਜਿਹੜੀ ਜ਼ੀਰੋ ਹੈ। ਤੇ ਸਿਕਿਉਰਿਟੀ ਵਾਈਜ਼ ਤੁਸੀਂ ਦੇਖੋ, ਸਿਰਫ ਜਿਹੜੀਆਂ ਬਿਊਰੋਕਰੈਟਸ ਨੇ ਜਾਂ ਸਰਕਾਰੀ ਅਥਾਰਟੀਜ਼ ਨੇ, ਉਹਨਾਂ ਦੀ ਸਿਕਿਉਰਿਟੀ ਹੈਗੀ ਆ ਜ਼ਿੰਦਗੀ ਦੀ। ਆਮ ਬੰਦੇ ਦੀ ਸਿਕਿਉਰਿਟੀ ਕਿੱਥੇ ਆ ਜ਼ਿੰਦਗੀ ਦੀ?
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਜ ਅਸੀਂ ਗੱਲਬਾਤ ਕੀਤੀ ਹੈ ਖਾਸ ਕਰਕੇ ਬੱਚਿਆਂ ਤੇ ਔਰ ਹਿਊਮਨ ਰਾਈਟਸ ਨੂੰ ਲੈ ਕੇ ਦੁਬਾਰਾ ਤੋਂ, ਔਰ ਖਾਸ ਕਰਕੇ ਹਿਊਮਨ ਰਾਈਟਸ ਦਾ ਵੀ ਬੇਸਿਕ ਸਾਡਾ ਜਿਹੜਾ ਇੱਕ ਨਜ਼ਰੀਆ ਸੀਗਾ, ਉਹ ਬੱਚਿਆਂ ਨੂੰ ਲੈ ਕੇ ਸੀਗਾ। ਪਿਛਲੇ ਦਿਨੀ ਬਹੁਤ ਸਾਰੇ ਐਸੇ ਹਾਦਸੇ, ਐਸੇ ਇਨਸੀਡੈਂਟ ਸਾਹਮਣੇ ਆਏ ਨੇ ਜਿਹਦੇ ਵਿੱਚ ਬੱਚਿਆਂ ਦੀ ਜ਼ਿੰਦਗੀ ਜਿਹੜੀ ਹੈ ਉਹ ਖਤਮ ਕਰ ਦਿੱਤੀ ਗਈ ਉਹਨਾਂ ਦੇ ਪੇਰੈਂਟਸ ਵੱਲੋਂ, ਜਾਂ ਕਿਸੇ ਐਸੀ ਉਹਨਾਂ ਦੇ ਨਾਲ ਹਾਦਸਾ ਬੀਤ ਗਿਆ ਜਿਹਦੇ ਨਾਲ ਕਿ ਇੱਕ ਬੱਚੇ ਨੇ ਸੁਸਾਈਡ ਕਰ ਲਿਆ। ਔਰ ਇਹ ਸਾਰੇ ਦੇ ਸਾਰੇ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਦੁਖਦਾਈ ਔਰ ਬਹੁਤ ਹੀ ਜ਼ਿਆਦਾ ਕਾਨੂੰਨੀ ਨਜ਼ਰੀਏ ਨਾਲ ਦੇਖਿਆ ਜਾਏ ਤਾਂ ਕ੍ਰਾਈਮ ਹੈਗਾ। ਔਰ ਇਸ ਤੇ ਅਸੀਂ ਗੱਲਬਾਤ ਕੀਤੀ ਹੈ ਔਰ ਇਸ ਤੇ ਖਾਸ ਕਰਕੇ ਸੰਵੇਦਨਸ਼ੀਲ ਹੋਣ ਦੀ ਬਹੁਤ ਜ਼ਰੂਰਤ ਹੈ। ਔਰ ਖਾਸ ਕਰਕੇ ਜੇ ਗੱਲ ਕਰੀਏ ਤਾਂ ਜਿਵੇਂ ਕਿ ਵਕੀਲ ਸਾਹਿਬ ਨੇ ਦੱਸਿਆ, ਐਡਵੋਕੇਟ ਨੇ ਜਿਹੜੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨਸ ਪਾਉਂਦੇ ਰਹਿੰਦੇ ਨੇ, ਕੁੰਵਰ ਪਾਹੁਲ ਸਿੰਘ, ਉਹਨਾਂ ਨੇ ਦੱਸਿਆ ਕਿ ਹਾਈ ਕੋਰਟ ਤੱਕ ਇਹੋ ਜਿਹੇ ਮਾਮਲੇ ਖਿੱਚ ਖਿੱਚ ਕੇ ਲੈ ਕੇ ਜਾਣੇ ਪੈ ਰਹੇ, ਜਦ ਕਿ ਇਹਦੇ ਲਈ ਜਿਹੜਾ ਹੈਗਾ ਪ੍ਰਸ਼ਾਸਨ ਨੂੰ ਜਿਹੜਾ ਉਹ ਜ਼ਿਆਦਾ ਸੁਚੇਤ ਹੋਣ ਦੀ ਲੋੜ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।